ਜੇ ਉਹ ਮੁੰਡਾ ਸਾਹਮਣੇ ਆ ਕੇ ਮੇਰੇ ਨਾਲ ਗੱਲਬਾਤ ਕਰਦਾ ਆ ਤੇ ਹੋ ਸਕਦਾ ਮੈਂ ਉਹਨੂੰ ਮਾਫ ਕਰ ਦੇਵਾਂ, ਮੁੱਦਾ ਉਹਦਾ ਤੇ ਮੇਰਾ, ਇਹ ਆਪਦੀ ਟੰਗ ਵਿੱਚ ਨਾ ਫਸਾਣ। ਤੂੰ ਇਹ ਲਿਖ ਕੇ ਪਾ ਦਿੰਦਾ, ਭਾਜੀ ਜੀ, ਵੀਰ ਜੀ, ਤੁਸੀਂ ਭੈਣ ਬਣਾਇਆ ਸੀ ਮੈਨੂੰ, ਇਹ ਵੀ ਜਵਾਬ ਉਹਨਾਂ ਨੂੰ ਦੇ ਦਿਓ ਕਿ ਤੁਸੀਂ ਇਹ ਲਿਖ ਕੇ ਪਾ ਦਿੰਦੇ ਕਿ ਬਈ ਬੇਸ਼ੱਕ ਬੈਨਰ ਕਿਸੇ ਹੋਰ ਦਾ ਹੈ, ਲੇਕਿਨ ਉਸ ਕੁੜੀ ਨੇ ਸਾਡੇ ਨਾਲ ਬਹੁਤ ਟਾਈਮ ਕੰਮ ਕੀਤਾ, ਉਹਨੇ ਲੱਤਾਂ ਮਾਰ ਕੇ ਤੁਹਾਨੂੰ ਪੈਸੇ, ਜਿਹਨੂੰ ਆਪਾਂ ਮੈਂ ਸਿੱਧਾ ਕਹਿ ਦਿੰਦੀ ਕਮਿਸ਼ਨ ਤੁਹਾਨੂੰ ਖਵਾਈ ਆ। ਤੇ ਤੁਹਾਨੂੰ ਇਹੀ ਡਰ ਆ ਕਿ ਸਾਡਾ ਕੰਮ ਬੰਦ ਹੋ ਜਾਊਗਾ, ਕਿਉਂਕਿ ਤੁਹਾਨੂੰ ਪਤਾ ਅਸੀਂ ਤਾਂ ਇਹਨਾਂ ਕੁੜੀਆਂ ਤੋਂ ਸਿਵਾਏ ਹੋਰ ਕੁਝ ਕਰ ਨਹੀਂ ਸਕਦੇ। ਜੇ ਮੈਨੂੰ ਦਇਆ ਆ ਜਾਂਦੀ ਹੈ ਜਾਂ ਕੁਛ ਵੀ ਡਿਸੀਜਨ ਹੋ, ਮੈਂ ਆਪਣਾ ਡਿਸੀਜਨ ਵਾਪਸ ਲੈ ਸਕਦੀ ਹਾਂ, ਪਰ ਡਰਾ ਧਮਕਾ ਕੇ ਤੁਸੀਂ ਇਹ ਚੀਜ਼ ਮੇਰੇ ਤੋਂ ਨਹੀਂ ਕਰਵਾ ਸਕਦੇ, ਠੀਕ ਆ। ਤੇ ਜਦੋਂ ਤੁਸੀਂ ਆਪਣਾ ਤੁਸੀਂ ਜਦੋਂ ਤੁਸੀਂ ਮੇਰੇ ਤੋਂ ਮਾਫੀ ਮੰਗਣੀ ਆ, ਠੀਕ ਆ, ਤੇ ਉਦੋਂ ਤੁਸੀਂ ਪੂਰੇ ਮੀਡੀਆ ਦੇ ਸਾਹਮਣੇ ਮਾਫੀ ਮੰਗਣੀ ਆ। ਮੈਂ ਵੀ ਫਿਰ ਤੁਹਾਨੂੰ ਕਹਿ ਦਾਂਗੀ ਕਿ ਕਿ ਮੈਂ ਵੀ ਮਾਫੀ ਮੰਗਦੀ ਹਾਂ ਕਿਉਂਕਿ ਮੈਂ ਵੀ ਤੁਹਾਨੂੰ ਗਾਲਾਂ ਕੱਢੀਆਂ। ਤੇ ਮੈਂ ਤਾਂ ਕਿਸੇ ਨੂੰ ਪ੍ਰਧਾਨ ਬਣਦੇ ਨਾ ਦੇਖਿਆ, ਨਾ ਆਪਾਂ ਕਿਸੇ ਪ੍ਰਧਾਨ ਨੂੰ ਜਾਣਦੇ ਹਾਂ, ਆਪਾਂ ਉਸ ਕੁੜੀ ਨੂੰ ਜਾਣਦੇ ਹਾਂ ਜਿਹਦੀ ਮੈਂ ਬਹੁਤ ਇੱਜ਼ਤ ਕਰਦੀ ਸੀਗੀ ਜਿਹੜੀ ਅੱਜ ਆਪਦੇ ਆਪ ਨੂੰ ਪ੍ਰਧਾਨ ਕਹਿਲਾ ਰਹੀ ਆ।
ਜੀ,
ਤੇ ਕਹਿੰਦੇ ਤੁਹਾਨੂੰ ਨਾ ਬਹੁਤ ਈਗੋ ਆ ਗਈ ਹੋਈ ਆ, ਐਕਚੁਅਲੀ ਤੁਸੀਂ ਈਗੋ ਕਰਦੇ ਹੋ ਇਹ ਵੋ, ਤੇ ਤੁਹਾਡੇ ਕੈਬਿਨ ਵੀ ਸਾਨੂੰ ਲਿਆਣੇ ਪੈਂਦੇ ਨੇ, ਸਾਰਾ ਕੁਝ ਲਿਆਉਣਾ ਪੈਂਦਾ ਆ, ਕੁਰਸੀਆਂ ਤੁਹਾਡੀਆਂ ਲਾ ਕੇ ਦਿਓ ਇਹ ਵੋ, ਫਿਰ ਵੀ ਤੁਸੀਂ ਨਖਰੇ ਕਰਦੇ ਹੋ। ਕਿ ਉਹ ਹੁੰਦਾ ਕੌਣ ਆ ਮੈਨੂੰ ਐ ਐ ਭੇਜਣ ਵਾਲਾ? ਤੇ ਜਿੰਨਾ ਤੱਕ ਇਹ ਮੁੰਡਾ ਜਿਹੜਾ ਵਾ ਜਿਹਨੇ ਗਲਾਸ ਮਾਰਿਆ ਵਾ ਇਹ ਦੁਨੀਆ ਦੇ ਸਾਹਮਣੇ ਨਹੀਂ ਆਂਦਾ ਆਪਣਾ ਫੇਸ ਲੈ ਕੇ, ਓਨਾ ਤੱਕ ਇਹ ਮਾਮਲਾ ਇਵੇਂ ਚੱਲਦਾ ਰਹੂਗਾ।
Pro Punjab Tv ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਐਫ ਆਈ ਆਰ ਦਰਜ ਹੁੰਦੀ ਹੈ ਸਿਮਰ ਸੰਧੂ ਦੇ ਮਾਮਲੇ ਦੇ ਉੱਤੇ ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦੇ ਹੀ ਸਾਥੀ ਉਹਨਾਂ ਦੇ ਖਿਲਾਫ ਆ ਕੇ ਬਿਆਨਬਾਜ਼ੀ ਕਰਦੇ ਨੇ। ਉਹਨਾਂ ਵੱਲੋਂ ਕਾਫੀ ਜ਼ਿਆਦਾ ਸਵਾਲ ਨੇ ਜਿਹੜੇ ਸਿਮਰ ਸੰਧੂ ਦੇ ਉੱਤੇ ਚੱਕੇ ਜਾਂਦੇ ਨੇ ਤੇ ਨਾਲ ਹੀ ਇਹ ਵੀ ਕਿਹਾ ਜਾਂਦਾ ਹੈ ਕਿ ਅਗਰ ਸਿਮਰ ਸੰਧੂ ਇਦਾਂ ਕਰਦੀ ਹੈ ਤਾਂ ਸਾਡੀ ਸਾਡਾ ਜਿਹੜਾ ਕੰਮ ਆ ਉਹ ਵੀ ਬੰਦ ਹੋ ਸਕਦਾ ਹੈ। ਤੇ ਸਿਮਰ ਸੰਧੂ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੱਲ ਵੀ ਆਪਾਂ ਗੱਲਬਾਤ ਕੀਤੀ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਅੱਜ ਐਫ ਆਈ ਆਰ ਦਰਜ ਹੋਈ ਆ, ਤੁਹਾਨੂੰ ਸਾਹਨੇਵਾਲ ਬੁਲਾਇਆ ਗਿਆ ਸੀਗਾ, ਕੀ ਗੱਲਬਾਤ ਹੁੰਦੀ ਹੈ?
ਮੈਨੂੰ ਐਕਚੁਅਲੀ ਦੇਖੋ, ਜਿਹੜਾ ਮੇਰਾ ਮੇਨ ਮੁੱਦਾ ਸੀਗਾ ਹਨਾ, ਉਹ ਸੀਗਾ ਮੇਰਾ ਐਫ ਆਈ ਆਰ, ਮੈਂ ਉਹਨਾਂ ਦੇ ਪਰਚਾ ਦਰਜ ਕਰਵਾਇਆ ਆ ਤੇ ਮੈਂ ਉਹਨਾਂ ਦੇ ਨਾਲ ਗੱਲ ਕਰਨੀ ਆ ਹਨਾ। ਇਹ ਤਾਂ ਵਿੱਚ ਐਵੇਂ ਹੀ ਵੜ ਗਏ ਹਨਾ। ਤੇ ਜਿਹੜੀਆਂ ਕਈ ਵਾਰ ਕਹਿੰਦੇ ਨੇ ਕਿ ਸੱਚ ਕੌੜਾ ਹੁੰਦਾ ਵਾ, ਕਿਸੇ ਨੂੰ ਪਚਦਾ ਨਹੀਂ ਹਨਾ। ਤੇ ਤੁਸੀਂ ਹੋਰ ਸਵਾਲ ਕਰ ਰਹੇ ਸੀ ਜਿਵੇਂ ਕਿ ਕੰਮ ਤੇ ਬੈਡ ਅਸਰ ਪਊਗਾ, ਇਸ ਕਰਕੇ ਰੀਜ਼ਨ ਇਹ ਹੋ ਵੀ ਸਕਦਾ ਵਾ ਕਿ ਕੰਮ ਬੰਦ ਹੋ ਜਾਏ, ਪਰ ਮੈਨੂੰ ਨਹੀਂ ਲੱਗਦਾ, ਕਿਉਂਕਿ ਪਹਿਲਾਂ ਗੋਲੀ ਵੱਜੀ ਸੀ ਬਠਿੰਡੇ ਵਾਲੀ ਕੁੜੀ ਨੂੰ ਹਨਾ, ਤੇ ਉਸ ਤੋਂ ਪਹਿਲਾਂ ਵੀ ਬਹੁਤ ਸਾਰੇ ਹਾਦਸੇ ਹੋਏ ਆ, ਤੇ ਉਸ ਤੋਂ ਬਾਅਦ ਤਾਂ ਇਹ ਨੱਚਣੋਂ ਗਾਉਣੋਂ ਫਿਰ ਮੇਰੇ ਮੂੰਹ ਚੋਂ ਸੁਣੂਗੀਆਂ, ਫਿਰ ਤਾਂ ਅਸੀਂ ਨੱਚਣੋਂ ਗਾਉਣੋਂ ਹਟੀਆਂ ਨਹੀਂ ਹੈ।
ਜੀ,
ਸਿੱਧੀ ਜਿਹੜੀ ਗੱਲ ਆ, ਉਸ ਤੋਂ ਬਾਅਦ ਵੀ ਤਾਂ ਕੰਮ ਚੱਲਦਾ ਹੀ ਰਿਹਾ ਆ ਨਾ। ਆਪਾਂ ਕਿਸੇ ਦੀ ਧੀ ਮਰ ਗਈ ਆ ਜਾਂ ਕੁਛ ਹੋ ਗਿਆ ਵਾ, ਤੇ ਅੱਜ ਜੇ ਮੈਂ ਜਿੰਦਾ ਵਾਂ ਤੇ ਮੇਰੇ ਖਿਲਾਫ ਖੜੇ ਹੋ ਗਏ, ਜੇ ਕੱਲ ਅੱਜ ਮੈਂ ਮਰ ਜਾਂਦੀ ਫਿਰ ਇਹ ਮੇਰੇ ਨਾਲ ਹੋਣੀ ਸੀ ਇਹ ਚੀਜ਼ ਆ।
ਜੀ।
ਹਾਂਜੀ।
ਜੀ। ਤੇ ਜੇਕਰ ਗੱਲ ਕਰੀਏ ਕੱਲ ਦੀਆਂ ਤੁਹਾਡੀਆਂ ਇੰਟਰਵਿਊਜ਼ ਚੱਲ ਰਹੀਆਂ ਨੇ ਤੇ ਲੋਕਾਂ ਦੇ ਕਾਫੀ ਤਰ੍ਹਾਂ ਦੇ ਕਮੈਂਟਸ ਵੀ ਆ ਰਹੇ ਨੇ, ਕਈਆਂ ਵੱਲੋਂ ਕਿਹਾ ਜਾ ਰਿਹਾ ਸਿਮਰ ਬੋਲਡ ਬਹੁਤ ਹੈ ਹਨਾ, ਇਹਨਾਂ ਨੂੰ ਕੀ ਜ਼ਰੂਰਤ ਆ ਆਹ ਕੰਮ ਕਰਨ ਦੀ, ਕੰਮ ਕਿਉਂ ਨਹੀਂ ਛੱਡ ਦਿੰਦੇ, ਕੰਮ ਦੇ ਉੱਤੇ ਸਵਾਲ ਚੱਕੇ ਜਾ ਰਹੇ ਨੇ ਹਨਾ, ਤੁਹਾਡੇ ਉੱਤੇ ਸਵਾਲ ਚੱਕੇ ਜਾ ਰਹੇ ਨੇ, ਕਿਵੇਂ ਵੇਖਦੇ ਹੋ ਇਹਨਾਂ ਚੀਜ਼ਾਂ ਨੂੰ?
ਇਹਨਾਂ ਚੀਜ਼ਾਂ ਨੂੰ ਮੈਂ ਇਗਨੋਰ ਦੀ ਤਰ੍ਹਾਂ ਦੇਖਦੀ ਹਾਂ ਨਾ ਵੈਸੇ ਤਾਂ, ਪਰ ਇੱਕ ਕਿਤੇ ਨਾ ਕਿਤੇ ਨਾ ਬੰਦੇ ਨੂੰ ਇੱਕ ਸੈਲਫ ਰਿਸਪੈਕਟ ਜੀ ਹੁੰਦੀ ਹੈ, ਚਾਹੇ ਕੋਈ ਵੀ ਹੈ। ਜਿਵੇਂ ਤੁਸੀਂ ਰਿਪੋਰਟਰ ਹੋ ਨਾ, ਹੁਣ ਤੁਹਾਡੇ ਨਾਲ ਕੋਈ ਬਦਤਮੀਜ਼ੀ ਕਰ ਦੇਗਾ ਕਿ ਫਿਰ ਤੁਹਾਨੂੰ ਕਹੂੰਗੀ ਇਹ ਕੁੜੀ ਹੈ, ਬਾਹਰ ਕਾਹਤੋਂ ਮਾਈਕ ਲੈ ਕੇ ਤੁਰੀ ਫਿਰਦੀ ਹੈ, ਘਰੇ ਬਹਿ ਜਾਵੇ, ਹਨਾ, ਕੱਲ੍ਹ ਨੂੰ ਤੁਹਾਨੂੰ ਵੀ ਇਹ ਗੱਲ ਕਹਿ ਸਕਦੇ ਆ।
ਜੀ। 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 ਜੀ।
ਤੇ ਜੋ ਦੇਖੋ ਜੀ, ਮੈਂ ਜੇ ਕੋਈ ਟਾਈਮ ਸੀਗਾ ਜਿਸ ਟਾਈਮ ਮੈਂ ਇਸ ਲਾਈਨ ਦੇ ਵਿੱਚ, ਮੇਰੇ ਪੇਰੈਂਟਸ ਨੂੰ ਨਹੀਂ ਪਤਾ ਸੀ ਮੇਰੀ, ਮੈਂ ਆਈ ਸੀ ਤੇ ਮੈਂ ਮਜਬੂਰੀ ਸੀ, ਲੇਕਿਨ ਹੁਣ ਜਦੋਂ ਮੈਨੂੰ ਇਸ ਲਾਈਨ ਦੀ ਸਾਰੀ ਸਮਝ ਆ ਗਈ ਆ ਕਿ ਅਗਰ ਆਪਾਂ ਸਹੀ ਹਾਂ ਤੇ ਸਾਨੂੰ ਕੋਈ ਕੋਈ ਕੁਛ ਨਹੀਂ ਕਹਿੰਦਾ ਹੈਗਾ।
ਜੀ। ਹੂੰ।
ਆਪਾਂ ਮਤਲਬ ਜਿਵੇਂ ਕਹਿੰਦੇ ਆ ਕਿ ਇਸ ਲਾਈਨ 'ਚ ਇਹ ਹੁੰਦਾ ਉਹ ਹੁੰਦਾ, ਉਹ ਆਪਦੀ ਮਰਜ਼ੀ ਨਾਲ ਹੁੰਦਾ ਜੋ ਹੁੰਦਾ ਵਾ।
ਜੀ, ਜੀ।
ਬਾਕੀ ਜਿਹੜੇ ਕੱਲ੍ਹ ਦਾ ਇੰਸੀਡੈਂਸ, ਪਰਸੋਂ ਦਾ ਜਿਹੜਾ ਮੇਨ ਮੇਰਾ ਮੁੱਦਾ ਆ, ਮੇਰਾ ਤੇ ਜਵਾਬ ਇਹਨਾਂ ਨੂੰ ਜਿਹੜਾ ਸੀਗਾ ਉਹ ਮੈਂ ਦੇਤਾ ਆ ਕਿ ਇਹ ਕਹਿੰਦੇ ਪਏ ਨਾ ਕੰਮ ਦਾ ਕਿ ਕੰਮ ਬੰਦ ਹੋ ਜਾਊਗਾ ਜਾਂ ਇਹ ਹੋ ਜਾਊਗਾ ਕੰਮ, ਯਾਰ ਤੁਸੀਂ ਆਪ ਸੋਚੋ, ਇੰਨੇ ਸਾਲਾਂ ਤੋਂ ਇਹ ਕਲਚਰ ਚੀਜ਼ ਚੱਲਦੀ ਪਈ ਆ, ਹਨਾ।
ਹੂੰ। ਹੂੰ।
ਨਾਲੇ ਤੁਸੀਂ ਮੇਰਾ ਡਰੈਸਅਪ ਤੇ ਜਿਹੜੀਆਂ ਅੱਜ ਗਿਆਨੀ ਮਹਾਗਿਆਨੀ ਜਿਹਨੂੰ ਕਹਿੰਦੇ ਨੇ ਆਪਾਂ ਪ੍ਰਧਾਨ ਬਣੀਆਂ ਹੋਈਆਂ ਜਿਹੜੀਆਂ, ਹਨਾ, ਤੇ ਮੈਂ ਤਾਂ ਕਿਸੇ ਨੂੰ ਪ੍ਰਧਾਨ ਬਣਦੇ ਨਾ ਦੇਖਿਆ, ਨਾ ਆਪਾਂ ਕਿਸੇ ਪ੍ਰਧਾਨ ਨੂੰ ਜਾਣਦੇ ਹਾਂ।
ਜੀ।
ਆਪਾਂ ਉਸ ਕੁੜੀ ਨੂੰ ਜਾਣਦੇ ਹਾਂ ਜਿਹਦੀ ਮੈਂ ਬਹੁਤ ਇੱਜ਼ਤ ਕਰਦੀ ਸੀਗੀ, ਜਿਹੜੀ ਅੱਜ ਆਪਦੇ ਆਪ ਨੂੰ ਪ੍ਰਧਾਨ ਕਹਿਲਾ ਰਹੀ ਆ, ਤੇ ਮੈਂ ਉਸ ਕੁੜੀ ਦੀ ਬਹੁਤ ਰਿਸਪੈਕਟ ਕਰਦੀ ਸੀਗੀ।
ਜੀ। ਜੀ।
ਤੇ ਕਿਸੇ ਟਾਈਮ ਤੇ ਉਹ ਮੇਰੀ ਅਲੀਸ਼ਾ ਦੀ, ਹਾਂਜੀ, ਕਿਸੇ ਟਾਈਮ ਉਹ ਮੇਰੀ ਇੰਸਪੀਰੇਸ਼ਨ ਹੁੰਦੀ ਸੀ, ਤੇ ਮੈਂ ਉਹਨੂੰ ਇਹ ਮੂੰਹ ਤੇ ਵੀ ਕਿਹਾ ਹੋਇਆ ਵਾ ਕਿ ਦੀਦੀ ਤੁਸੀਂ ਨਾ ਬਹੁਤ ਮਤਲਬ ਅੜ ਕੇ ਰਹਿੰਦੇ ਹੋ, ਮਤਲਬ ਬੜੀ ਵਧੀਆ ਰਹਿੰਦੇ ਹੋ ਨਾ ਕੁਛ ਚੀਜ਼ਾਂ।
ਅਲੀਸ਼ਾ ਦੀ ਗੱਲ ਕਰ ਰਹੇ ਹੋ? ਜੀ। ਜੀ।
ਤੇ ਅੱਜ ਜਿਹੜੇ ਬੰਦੇ ਤੋਂ ਆਪਾਂ ਕੁਛ ਚੀਜ਼ਾਂ ਆਪਾਂ ਗੁਣ ਲਏ ਹੋਣ ਤੇ ਉਹੀ ਬੰਦਾ ਕੱਲ੍ਹ ਨੂੰ ਸਾਡੇ ਖਿਲਾਫ ਹੋ ਜਾਵੇ, ਹਨਾ, ਕਿ ਬਈ ਕੰਮ ਕਰਨਾ ਵਾ ਤੇ ਮਤਲਬ ਥੋੜ੍ਹਾ ਜਿਹਾ ਇਵੇਂ ਰਹਿਣਾ ਪੈਂਦਾ, ਹਨਾ, ਇਵੇਂ ਰਹਿਣਾ ਪੈਂਦਾ, ਹਨਾ ਥੋੜ੍ਹਾ, ਤੇ ਹੋਰ ਵੀ ਚੀਜ਼ਾਂ ਆਪਾਂ ਨੂੰ ਹੌਲੀ ਹੌਲੀ।
ਹੂੰ। ਇਹ ਵੀ ਗੱਲ ਵੀ ਸੁਣਨ ਨੂੰ ਆਉਂਦੀ ਹੈ ਕਿ ਜਦੋਂ ਇੱਕਦਮ ਉਹਨਾਂ ਨੂੰ ਤੁਹਾਡੇ ਬਾਰੇ ਪਤਾ ਲੱਗਦਾ ਤਾਂ ਤੁਹਾਡੇ ਨਾਲ ਤੁਹਾਨੂੰ ਹੌਸਲਾ ਵੀ ਦਿੰਦੇ ਨੇ, ਹਨਾ, ਇਹ ਵੀ ਗੱਲ ਸੁਣਨ ਚ ਆਈ ਆ।
ਐਕਚੁਅਲੀ ਉਹ ਇੱਕਦਮ ਪਤਾ ਹੋਣ ਦੀ ਗੱਲ ਇਹ ਸੀਗਾ ਕਿ ਮੈਂ ਥੋੜ੍ਹੇ ਦਿਨ ਪਹਿਲਾਂ ਬਿਮਾਰ ਹੋ ਗਈ ਸੀਗੀ, ਡਿਪਰੈਸਡ ਹੋ ਗਈ ਸੀਗੀ ਮੈਂ ਥੋੜ੍ਹਾ ਜਿਹਾ, ਤੇ ਮੈਂ ਆਪਣਾ ਕੰਮ ਛੱਡਤਾ, ਤੇ ਜਿਹਦੀ ਵਜ੍ਹਾ ਨਾਲ ਮੈਨੂੰ ਫਰੈਂਡ ਡੀਜੇ ਨਕੋਦਰ ਵੱਲੋਂ ਕਾਲ ਆਉਂਦੀ ਆ ਕਿ ਤੁਸੀਂ ਕੰਮ ਕਰਨਾ ਤਾਂ ਚੱਜ ਨਾਲ ਕਰੋ। ਮੈਂ ਸ਼ੋਰਟ ਫਾਰਮ 'ਚ ਦੱਸਦੀ ਹਾਂ। ਪਹਿਲਾਂ ਤਾਂ ਉਹਨਾਂ ਨੇ ਵਧੀਆ ਤਰੀਕੇ ਨਾਲ ਮੈਨੂੰ ਕਿਹਾ ਕਿ ਤੁਸੀਂ ਸ਼ੋਅ ਲਾਣੇ, ਮੈਂ ਕਿਹਾ ਨਹੀਂ ਲਾਣੇ ਸਰ ਜੀ ਆਪਦੀਆਂ। ਕਹਿੰਦੇ ਤੁਹਾਨੂੰ ਨਾ ਬਹੁਤ ਈਗੋ ਆ ਗਈ ਹੋਈ ਆ, ਐਕਚੁਅਲੀ ਤੁਸੀਂ ਈਗੋ ਕਰਦੇ ਹੋ ਇਹ ਵੋ, ਤੇ ਤੁਹਾਡੇ ਕੈਬਿਨ ਵੀ ਸਾਨੂੰ ਲਿਆਉਣੇ ਪੈਂਦੇ ਨੇ, ਸਾਰਾ ਕੁਛ ਲਿਆਉਣਾ ਪੈਂਦਾ ਆ, ਕੁਰਸੀਆਂ ਤੁਹਾਡੀਆਂ ਲਾ ਕੇ ਦਿਓ ਇਹ ਵੋ, ਫਿਰ ਵੀ ਤੁਸੀਂ ਨਖਰੇ ਕਰਦੇ ਹੋ। ਮੈਂ ਕਿਹਾ ਭਾਜੀ ਉਹ ਗੱਲ ਨਹੀਂ ਹੁੰਦੀ। ਦੇਖੋ ਜੇ ਤੁਸੀਂ ਅਗਲੇ ਬੰਦੇ ਆਰਟਿਸਟ ਨੂੰ ਤੁਸੀਂ ਬੁਲਾ ਰਹੇ ਹੋ, ਪ੍ਰੋਗਰਾਮ 'ਤੇ ਬੁਲਾ ਰਹੇ ਹੋ, ਤੇ ਤੁਸੀਂ ਜੇ ਉਹਦੇ ਵਾਸਤੇ ਜੇ ਉਹ ਤੁਹਾਨੂੰ ਪੈਸੇ ਕਮਾ ਕੇ ਦੇ ਰਿਹਾ ਹੋ, ਤੁਸੀਂ ਤੁਸੀਂ ਫੀਮੇਲ ਤਾਂ ਨਹੀਂ ਹੋ। ਜੇ ਉਹ ਨੱਚ ਰਹੀ ਆ ਤੇ ਉਹਦੀ ਕਮਿਸ਼ਨ ਉਹਦੇ ਤੁਹਾਡੇ ਇਕੱਲੀ ਮੈਂ ਕੁੜੀ ਨਹੀਂ, ਜਿਹੜੇ ਵੀ ਆਰਟਿਸਟ ਉੱਥੇ ਨੱਚ ਰਹੇ ਨੇ ਫੀਮੇਲ, ਉਹ ਨੱਚ ਰਹੇ ਨੇ ਤਾਂ ਹੀ ਤਾਂ ਤੁਹਾਡੀ ਤੁਹਾਡਾ ਪ੍ਰੋਗਰਾਮ ਬੁੱਕ ਹੋਇਆ।
ਜੀ। ਜੀ। ਜੀ।
ਠੀਕ ਹੈ। ਰਹੀ ਚਲਿੱਤਰ ਤਾਂ ਨਚੱਤਰਾਂ ਵਾਲੀ ਗੱਲ, ਉਹ ਫਿਰ ਆਪ ਹੀ ਡਿਮਾਂਡ ਕਰਦੇ ਨੇ।
ਹੂੰ।
ਫਿਰ ਜੇ ਕੱਲ ਪਰਸੋਂ ਇਹ ਸੀਨ ਕਿਉਂ ਬਣਿਆ? ਕਿਉਂਕਿ ਮੈਂ ਬੱਚਿਆਂ ਨਾਲ ਡਾਂਸ ਕਰਨ ਲੱਗੀ ਹੋਈ ਸੀ। ਮੈਂ ਤੁਹਾਨੂੰ ਵੀਡੀਓ ਸੈਂਡ ਕਰੂੰਗੀ, ਮੈਂ ਹੋ ਸਕਦਾ ਤੁਸੀਂ ਅੱਗੇ ਆਪਣਾ ਦਿਖਾਇਓ, ਮੈਂ ਆਪਦੇ ਪੇਜ ਤੇ ਵੀ ਪਾਉਂਗੀ। ਮੈਂ ਆਪਦੇ ਬੱਚਿਆਂ ਨਾਲ, ਉਹਨਾਂ ਦੇ ਉਹਨਾਂ ਦੇ ਖੁਦ ਦੀ ਫੈਮਿਲੀ ਦੇ ਬੱਚਿਆਂ ਨਾਲ ਲੱਗੀ ਹੋਈ ਸੀ ਤੇ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਸਾਨੂੰ ਭਾਵ ਨਹੀਂ ਦਿੱਤਾ ਹੈਗਾ ਜਾਂ ਹਨਾ ਇਗਨੋਰ ਮਾਰਿਆ ਜਾ ਰਿਹਾ ਵਾ ਜਾਂ ਕਿੱਦਾਂ ਕੁਝ ਵੀ ਆ। ਤੇ ਜਦੋਂ ਮੈਂ ਜਦੋਂ ਦੇਖੋ ਫਰੈਂਡਲੀ ਮੁੰਡੇ ਕਈ ਬਹੁਤ, ਹੁਣ ਆ ਵੀ ਮੁੰਡਾ ਆ, ਨੀਚੇ ਵੀ ਰਿਪੋਰਟਰਸ ਮੁੰਡੇ ਆਏ ਨੇ, ਤੇ ਮੈਂ ਜ਼ਬਰਦਸਤੀ ਇਹਨਾਂ ਨਾਲ ਲੜ ਲੜ ਲੜਨ ਥੋੜੀ ਲੱਗ ਜੂੰਗੀ।
ਜੀ।
ਹੁਣ ਕੋਈ ਨਾ ਕੋਈ, ਹੁਣ ਮੈਨੂੰ ਪਤਾ ਵਾ ਕਿ ਮੁੰਡੇ ਚੰਗੇ ਨੇ ਤੇ ਮੈਂ ਇਹਨਾਂ ਨਾਲ ਚੰਗਾ ਬਿਹੇਵ ਕਰੂੰਗੀ। ਹੁਣ ਮੈਨੂੰ ਪਤਾ ਸਾਹਮਣੇ ਵਾਲਾ ਬਈ ਜੇ ਮੈਂ ਸਿਰ ਤੇ ਚੜਾ ਲਏ, ਫਿਰ ਇਹਨਾਂ ਨੇ ਜਦੋਂ ਆਪਾਂ ਵਾਪਸ ਜਾਣਾ ਵਾ ਥੋੜੀ ਪ੍ਰੋਬਲਮ ਕ੍ਰੀਏਟ ਕਰਨਗੇ, ਆਡੀਅੰਸ ਵਾਲੇ ਲੰਘਣ ਨਹੀਂ ਦੇਣਗੇ ਨਾ ਕਿ ਮੈਡਮ ਜੀ ਇੱਦਾਂ ਇੱਦਾਂ ਦਾ ਜੋ ਵੀ ਆ।
ਜੀ। ਜੀ।
ਬਹੁਤ ਵਾਰੀ ਇੱਦਾਂ ਹੁੰਦਾ ਵਾ ਕੁੜੀਆਂ ਦੇ ਨਾਲ, ਹਨਾ।
ਜੀ।
ਕੁੜੀਆਂ ਦੇ ਨਾਲ ਕੀ ਹੁੰਦਾ ਵਾ ਕਿ ਮੁੰਡੇ ਕਹਿੰਦੇ ਮੈਡਮ ਜੀ ਇੱਕ ਗਾਣਾ ਲਾ ਦਿਓ, ਦੋ ਗਾਣਾ ਲਾ ਦਿਓ, ਇੱਕ। ਇਹ ਉਹੀ ਸੀਨ ਚੱਲਦਾ ਪਿਆ ਸੀਗਾ ਜਿਹਦੇ ਵਿੱਚ ਹੁਣ ਇਹ ਮੁੱਦਾ ਬਣਾ ਦਿੱਤਾ ਗਿਆ। ਜੇ ਇਹ ਕਹਿੰਦੇ ਆ ਨਾ ਕਿ ਸੀਸੀਟੀਵੀ ਫੁੱਲਣੇ ਚਾਹੀਦੇ ਜਾਂ ਮੈਂ ਮੈਨੂੰ ਕੋਈ ਡਰ ਨਹੀਂ ਆ, ਫੋਲੋ ਕਿਹਦੀ ਗਲਤੀ ਆ ਉਹ ਪਤਾ ਲੱਗੇ।
ਜੀ।
ਲੇਕਿਨ ਮੈਨੂੰ ਮੈਂ ਇਹ ਜ਼ਰੂਰ ਗੱਲ ਕਹੀ ਆ ਕਿ ਮੈਂ ਉੱਥੇ ਅੜ ਕੇ ਹਾਂ ਮੈਂ ਖੜੀ ਰਹੀ ਹਾਂ, ਪੇਮੈਂਟ ਦੇਣ ਦੇ ਬਾਵਜੂਦ ਵੀ ਮੈਂ ਖੜੀ ਰਹੀ ਹਾਂ ਆਪਦੀ ਸੈਲਫ ਰਿਸਪੈਕਟ ਕਰਕੇ ਕਿ ਉਹ ਹੁੰਦਾ ਕੌਣ ਆ ਮੈਨੂੰ ਐ ਐ ਭੇਜਣ ਵਾਲਾ।
ਜੀ। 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 ਜੇ
ਇਹ ਗੱਲ ਤਾਂ ਮੈਂ ਪਹਿਲੇ ਮੰਨੀ ਹੋਈ ਆ ਕਿ ਉਹ ਕਹਿੰਦੇ ਨਾ ਕਿ ਕੁੜੀ ਉੱਥੇ ਅੜ ਗਈ ਸੀ, ਕੁੜੀ ਦੀ ਗਲਤੀ ਸੀ।
ਜੀ।
ਤੁਹਾਡੀ ਭਾਈ ਕੋਈ ਇੱਜ਼ਤ ਨਹੀਂ ਹੋਣੀ, ਠੀਕ ਹੈ ਨਾ? ਤੇ ਤੁਸੀਂ ਆਪਦੇ ਆਪ ਨੂੰ ਸੱਚੀ ਮੰਨ ਲਿਆ ਕਿ ਅਸੀਂ ਡਾਂਸਰ ਹਾਂ, ਸਾਡੀ ਕੋਈ ਇੱਜ਼ਤ ਨਹੀਂ ਹੈਗੀ। ਲੇਕਿਨ ਮੈਂ ਇੱਕ ਡਾਂਸਰ ਹੋਣ ਦੇ ਨਾਤੇ ਇੱਕ ਲੇਡੀ ਹਾਂ, ਲੇਡੀਜ਼ ਹੋਣ ਦੇ ਨਾਤੇ ਅੰਦਰ ਇੱਕ ਇਨਸਾਨ ਆ ਤੇ ਇਨਸਾਨ ਦੇ ਅੰਦਰ ਵੀ ਇਮੋਸ਼ਨਸ ਹੁੰਦੇ ਨੇ, ਉਹਦੀ ਵੀ ਕੋਈ ਸੈਲਫ ਰਿਸਪੈਕਟ ਹੁੰਦੀ ਆ। ਇਕੱਲਾ ਉਹਦੇ ਉੱਤੇ ਲੇਬਲ ਲਾ ਦਿੱਤਾ ਜਾਂਦਾ ਵਾ ਕਿ ਉਹ ਡਾਂਸਰ ਬਣ ਗਈ ਆ ਤੇ ਉਹ ਉਹਦਾ ਕੋਈ ਰੋਲ ਮਾਡਲ ਨਹੀਂ ਹੈਗਾ ਉਹ ਉਹਦਾ ਉਹ ਕੱਲ੍ਹ ਨੂੰ ਮੈਂ ਹੋ ਸਕਦਾ ਕੰਮ ਨਾ ਕਰਾਂ, ਮੈਂ ਘਰੇ ਬੈਠ ਜਾਵਾਂ, ਕੋਈ ਸਿਲਾਈ ਸਿੱਖਣ ਲੱਗ ਜਾਵਾਂ, ਕੋਈ ਕੁਛ ਕਰਨ ਲੱਗ ਜਾਵਾਂ, ਹਨਾ।
ਜੀ।
ਉਹ ਮੇਰਾ ਆਪਦਾ ਉਹ ਪਰਸਨਲ ਚੀਜ਼ ਮੈਟਰ ਆ ਤੇ ਮੈਂ ਜੇ ਡਾਂਸ ਕਰਦੀ ਹਾਂ ਉਹ ਮੇਰੀ ਆਪਦੀ ਮਰਜ਼ੀ ਆ।
ਜੀ। ਜੀ।
ਤੇ ਇਹਦਾ ਮਤਲਬ ਇਹ ਨਹੀਂ ਆ ਕਿ ਮੇਰੇ ਤੇ ਥੱਪਾ ਲੱਗ ਗਿਆ ਡਾਂਸ ਦਾ ਤੇ ਅੰਦਰ ਜਿਹੜਾ ਇਨਸਾਨ ਆ ਉਹ ਮਰ ਗਿਆ, ਜ਼ਮੀਰ ਮਰ ਗਿਆ। ਜ਼ਮੀਰ ਅੰਦਰ ਜਿੰਦਾ ਹੀ ਹੁੰਦਾ ਆ।
ਜੀ।
ਤੇ ਇਹਨਾਂ ਨੇ ਜਿਹੜੇ ਮੇਰੇ ਖਿਲਾਫ ਬੋਲਦੇ ਨੇ ਤੇ ਇਹਨਾਂ ਨੇ ਆਪਦਾ ਜ਼ਮੀਰ ਜਦੋਂ ਜਿਹੜੇ ਬੰਦੇ ਨੇ, ਤੇ ਇੱਕ ਕੁੜੀ ਨੂੰ ਮੈਂ ਉਹਨੂੰ ਹੋਰ ਵੀ ਜਵਾਬ ਦੇਣਾ ਚਾਹੂੰਗੀ ਕਿ ਤੂੰ ਮੇਰੇ ਤੋਂ ਇੰਨੀ ਮੈਚੁਰ ਆ, ਮੈਂ ਤੇਰੀ ਇੰਨੀ ਇੱਜ਼ਤ ਕਰਦੀ, ਕਿੰਨੇ ਸ਼ੋਆਂ ਤੇ ਤੂੰ ਮੈਨੂੰ ਮਿਲੀ ਆ, ਤੈਨੂੰ ਹਮੇਸ਼ਾ ਹੱਸ ਕੇ ਬੁਲਾਈਦਾ, ਤੇ ਕੀ ਉਹ ਮਤਲਬ ਤੂੰ ਅੱਜ ਉਹ ਚੀਜ਼ ਦਿਖਾਤੀ ਆਪਣੇ ਆਪ ਨੂੰ ਕਿ ਬਈ ਹਾਂ ਕਿ ਮੇ ਤੇਰੇ ਨਾਲ ਬੰਦੇ ਖੜੇ ਆ ਤੇ ਸਿਮਰ ਕੱਲੀ ਆ ਤੇ ਮੈਂ ਬੰਦਿਆਂ ਦੀ ਸਪੋਰਟ ਕਰੂੰਗੀ ਤੇ ਮੈਂ ਆਪਦੇ ਆਪ ਨੂੰ ਪ੍ਰਧਾਨ, ਕਾਹਦੀ ਪ੍ਰਧਾਨ, ਫੋਕੀ ਪ੍ਰਧਾਨ। ਜਿੱਦਣ ਤੂੰ ਬੁੱਢੀ ਹੋ ਗਈ ਨਾ, ਇਹੀ ਆਰਗੇਨਾਈਜ਼ਰਾਂ ਨੇ ਤੈਨੂੰ ਪੁੱਛਣਾ ਨਹੀਂ ਆ।
ਜੀ।
ਤੈਨੂੰ ਜੇ ਜਦੋਂ ਤੂੰ ਬੁੱਢੀ ਹੋ ਕੇ ਬੈਠ ਜਾਏਗੀ ਨਾ ਆਪਣੇ ਘਰੇ, ਤੇ ਮੈਨੂੰ ਲਿਖ ਕੇ ਲਿਖਾ ਲਾ ਜੇ ਇਹ ਆਰਗੇਨਾਈਜ਼ਰ ਤੈਨੂੰ ਖਰਚਾ ਪਾਣੀ ਦੇ ਦੇਣਗੇ ਆ ਕੇ।
ਜੀ।
ਤੂੰ ਜਵਾਨ ਆ ਹਲੇ, ਥੋੜਾ ਟਾਈਮ ਤੇਰੇ ਕੋਲ ਹੈਗਾ ਕੰਮ ਕਰਨ ਦਾ ਤੇ ਤੁਸੀਂ ਕੰਮ ਕਰ ਰਹੇ ਹੋ। ਹਲੇ ਵੀ ਮੈਂ ਤੁਹਾਨੂੰ ਰਿਸਪੈਕਟ ਦੇਣੀ ਹੈ ਦੀਦੀ, ਤੁਸੀਂ ਮੇਰੇ ਤੋਂ ਵੱਡੇ ਹੋ, ਮੈਚੁਰ ਹੋ ਤੁਸੀਂ ਮੇਰੇ ਤੋਂ, ਥੋੜੀ ਅਕਲ ਆਪਦੀ ਵਰਤੋ ਕਿ ਤੁਹਾਡੇ ਨਾਲ ਜੇ ਇੰਸੀਡੈਂਟਸ ਨਹੀਂ ਹੋਏ ਇਦਾਂ ਦੇ, ਤੇ ਜੇ ਮੇਰੇ ਨਾਲ, ਮੈਂ ਵੀ ਇਹ ਗੱਲ ਕਹਿੰਦੀ ਕਿ ਮੇਰੇ ਨਾਲ ਵੀ ਪਹਿਲੀ ਵਾਰ ਹੋਇਆ ਹਨਾ, ਮੇਰੇ ਨਾਲ ਵੀ ਇਹ ਚੀਜ਼ ਪਹਿਲੀ ਵਾਰ ਹੋਈ ਤੇ ਮੈਂ ਉਹਦਾ ਮੁੱਦਾ ਬਣਾ ਲਿਆ।
ਜੀ।
ਮੈਂ ਮੈਨੂੰ ਆਪਦੀ ਸੈਲਫ ਰਿਸਪੈਕਟ ਚਾਹੀਦੀ ਆ ਵਾਪਸ, ਬਸ ਚਾਹੀਦੀ ਆ। ਤੇ ਤੁਹਾਨੂੰ ਕੀ ਕੀ ਪ੍ਰੋਬਲਮ ਹੋ ਰਹੀ ਹੈ? ਤੁਹਾਨੂੰ ਤਾਂ ਮੈਂ ਕੋਈ ਕੁਛ ਕੁਛ ਕਿਹਾ ਵੀ ਨਹੀਂ।
ਇੱਕ ਪਾਸੇ ਜਦੋਂ ਕੁੜੀ ਦੇ ਗੋਲੀ ਵੱਜ ਜਾਂਦੀ ਹੈ, ਉਸ ਦੀ ਮੌਤ ਹੋ ਜਾਂਦੀ ਹੈ ਤੇ ਉਸ ਦੇ ਨਾਲ ਸਾਰੇ ਜਾ ਕੇ ਖੜਦੇ ਨੇ ਤਾਂ ਉਹਦੇ ਲਈ ਬਹੁਤ ਚੰਗੀਆਂ ਗੱਲਾਂ ਜਿਹੜੀਆਂ ਬੋਲੀਆਂ ਜਾਂਦੀਆਂ। ਦੂਜੇ ਪਾਸੇ ਇੱਕ ਲੜਕੀ ਦੇ ਸ਼ਰਾਬ ਵਾਲਾ ਗਲਾਸ ਵੱਜਦਾ ਤੇ ਉਹਦੇ ਖਿਲਾਫ ਆ ਕੇ ਸਾਰੇ ਜਣੇ ਖੜੇ ਹੋ ਜਾਂਦੇ ਨੇ।
ਕਿਉਂਕਿ ਦੇਖੋ ਜੀ, ਜਦੋਂ ਆਪਾਂ ਕਹਿੰਦੇ ਆ ਕਿ ਮੂਸੇ ਵਾਲਾ ਬਾਈ ਜਿੰਦਾ ਸੀਗਾ ਨਾ, ਤੇ ਉਹਦੇ ਬਹੁਤ ਸਾਰੇ ਐਂਟੀ ਸੀਗੇ ਹਨਾ, ਤੇ ਬਹੁਤ ਸਾਰੇ ਪਿਆਰ ਵੀ ਕਰਨਾ। ਜਦੋਂ ਉਹ ਵਿਚਾਰਾ, ਦੇਖੋ ਮੈਂ ਉਹਦਾ ਨਾਮ ਨਹੀਂ ਲੈ ਰਹੀ, ਇਹ ਬੇਸ਼ੱਕ ਤੁਸੀਂ ਕੱਟ ਦਿਓ, ਮੈਂ ਤੁਹਾਨੂੰ ਪਰਸਨਲੀ ਇੱਕ ਦਿਲ ਦੀ ਗੱਲ ਕਰ ਰਹੀ, ਇਹਨੂੰ ਕੱਟ ਦਿਓ ਤੁਸੀਂ। ਤੇ ਤੁਸੀਂ ਉਹ ਲਾ ਲਓ ਚਾਹੇ ਹੋਰ ਵੀ ਕੋਈ ਪਰਸਨ ਆ ਹਨਾ, ਜਿਹੜੇ ਵੀ ਨਾਮੀ ਪਰਸਨ ਜਿਹੜੇ ਹੁੰਦੇ ਨੇ, ਉਹ ਜਦੋਂ ਜਿੰਦਾ ਹੁੰਦੇ ਨੇ ਤੇ ਉਹਨਾਂ ਦੇ ਕੁਛ ਐਂਟੀ ਹੁੰਦੇ ਨੇ, ਕੁਛ ਉਹ ਹੁੰਦੇ ਨੇ।
ਜੀ,
ਤੁਹਾਡੇ ਵੀ ਫਰੈਂਡ ਸਰਕਲ, ਤੁਹਾਡੇ ਵੀ ਫਰੈਂਡ ਸਰਕਲ 'ਚ ਕੁਛ ਹੋਣੇ ਆ।
ਸਪੋਰਟ ਹੁੰਦੇ ਨੇ
ਔਰ ਹੁਣ ਮੈਨੂੰ ਇਹਦਾ ਵੀ ਥੋੜ੍ਹੀ ਪਤਾ ਸੀਗਾ ਕਿ ਇੱਕਦਮ ਸੱਪ ਨਿਕਲੂਗੀ, ਟਾਈਮ ਤੇ ਆ ਕੇ ਡੰਗ ਮਾਰੂ।
ਜੀ।
ਤੇ ਹੁਣ ਤੁਹਾਡੇ ਨਾਲ ਵੀ ਕੋਈ ਸਪੋਰਟਿਵ ਹੋਣਗੇ ਬਹੁਤ ਸਾਰੇ ਹਨਾ, ਤੁਹਾਨੂੰ ਪਿਆਰ।
ਕੱਲ ਤੱਕ ਤਾਂ ਅਲੀਸ਼ਾ ਤੁਹਾਡੇ ਨਾਲ ਹੀ ਸੀ।
ਬਿਲਕੁਲ ਯਾਰ, ਉਹ ਨਾ ਉਹ ਮੈਨੂੰ ਮੈਂ ਉਹ ਡਿਪਰੈਸ਼ਨ ਵਾਲੀ ਗੱਲ ਦਾ ਮੇਰੇ ਵਿੱਚ ਰਹਿ ਗਿਆ। ਮੈਨੂੰ ਕਹਿੰਦੀ ਬੇਟਾ ਤੂੰ ਆਪਦਾ ਧਿਆਨ ਰੱਖੀ, ਮੇਰਾ ਫੋਨ ਨੀਚੇ ਰਹਿ ਗਿਆ, ਮੈਂ ਤੁਹਾਨੂੰ ਉਹ ਰਿਕਾਰਡਿੰਗ ਦੁਬਾਰਾ ਫੋਨ ਤੇ ਸੈਂਡ ਕਰਾਂਗੀ ਹਨਾ। ਤੇ ਉਹ ਮੈਨੂੰ ਕਹਿ ਰਹੀ ਹੈ ਕਿ ਬੇਟਾ ਤੂੰ ਆਪਦਾ ਧਿਆਨ ਰੱਖ, ਤੇਰੇ ਤੇਰੇ ਉੱਤੇ ਬਹੁਤ ਲੋਕਾਂ ਦੀਆਂ ਨਜ਼ਰਾਂ ਨੇ, ਤੂੰ ਆਪਦਾ ਧਿਆਨ ਰੱਖ। ਤੇ ਮਤਲਬ ਨਜ਼ਰ ਤੇਰੀ ਸੀ, ਹੋਰ ਤਾਂ ਕੋਈ ਕੁੜੀ ਮੈਨੂੰ ਉੱਥੇ ਨਜ਼ਰ ਨਹੀਂ ਆਈ ਹੈ ਨਾ ਇਹ ਚੀਜ਼ ਕਰਦੀ ਹੋਈ।
ਜੀ ਜੀ
ਤੇ ਬਾਕੀ ਇਹ ਚੀਜ਼ ਆ ਕਿ ਚਲੋ ਇਹ ਖੁਦ ਵੀ ਇਨਸਾਨ ਹੈਗੀ ਹੈ, ਜੇ ਇਹਨੂੰ ਆਰਗੇਨਾਈਜ਼ਰਾਂ ਨੇ ਫੂਕ ਛਕਾਤੀ ਹੈ ਤੇ ਇਹਨੇ ਛਕ ਲਈ ਆ ਤੇ ਪ੍ਰਧਾਨ ਬਣ ਗਈ ਆ। ਤੇ ਆਪਾਂ ਪ੍ਰਧਾਨ ਰੱਬ ਨੂੰ ਮੰਨਦੇ ਆ, ਆਪਦੇ ਮਾਂ ਪਿਓ ਨੂੰ ਮੰਨਦੇ ਆ, ਤੇ ਆਪਾਂ ਆਪਣੇ ਸੈਲਫ ਰਿਸਪੈਕਟ ਵਾਸਤੇ ਕਦਮ ਚੁੱਕਿਆ ਆ। ਤੇ ਆਪਾਂ ਜੇ ਉਹ ਮੁੰਡਾ ਸਾਹਮਣੇ ਆ ਕੇ ਮੇਰੇ ਨਾਲ ਗੱਲਬਾਤ ਕਰਦਾ ਆ ਤੇ ਹੋ ਸਕਦਾ ਮੈਂ ਉਹਨੂੰ ਮਾਫ ਕਰ ਦੇਵਾਂ। ਮੁੱਦਾ ਉਹਦਾ ਤੇ ਮੇਰਾ, ਇਹ ਆਪਦੀ ਟੰਗ ਵਿੱਚ ਨਾ ਫਸਾਣ। ਇਹਨਾਂ ਦੇ ਜਿਹੜੀ ਮੈਂ ਟੰਗ ਇਹਨਾਂ ਨੇ ਮੇਰੀ ਖਿੱਚੀ ਸੀ, ਇਹਨਾਂ ਨੇ ਕੀ ਕਿਹਾ ਸੀਗਾ, ਇੰਨੇ ਸਾਲ ਮੈਂ ਫਰੈਂਡ ਡੀਜੇ ਨਕੋਦਰ ਦੇ ਕੰਮ ਕੀਤਾ, ਤਿੰਨ ਸਾਲ ਮੈਂ ਉਹਨਾਂ ਦੇ ਕੰਮ ਕੀਤਾ, ਉਸ ਤੋਂ ਬਾਅਦ ਵੀ ਇਸ ਬੰਦੇ ਨੇ ਲਿਖ ਕੇ ਪਾਤਾ ਕਿ ਇਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਜੀ ਸਾਡੇ ਸਾਡੀ ਇੱਥੋਂ ਦੀ ਹੈ ਨਹੀਂ ਹੈ ਜੀ ਇਹ ਵੀਡੀਓ ਹਨਾ, ਇਹ ਵੀਡੀਓ ਜੀ ਕਿਸੇ ਹੋਰ ਬੈਨਰ ਦੀ ਹੈ।
ਜੀ
ਤੂੰ ਇਹ ਲਿਖ ਕੇ ਪਾ ਦਿੰਦਾ। ਭਾਜੀ ਜੀ, ਵੀਰ ਜੀ, ਤੁਸੀਂ ਭੈਣ ਬਣਾਇਆ ਸੀ ਮੈਨੂੰ, ਇਹ ਵੀ ਜਵਾਬ ਉਹਨਾਂ ਨੂੰ ਦੇ ਦਿਓ ਕਿ ਤੁਸੀਂ ਇਹ ਲਿਖ ਕੇ ਪਾ ਦਿੰਦੇ ਕਿ ਬਈ ਬੇਸ਼ੱਕ ਬੈਨਰ ਕਿਸੇ ਹੋਰ ਦਾ ਹੈ, ਲੇਕਿਨ ਉਸ ਕੁੜੀ ਨੇ ਸਾਡੇ ਨਾਲ ਬਹੁਤ ਟਾਈਮ ਕੰਮ ਕੀਤਾ, ਉਹਨੇ ਲੱਤਾਂ ਮਾਰ ਕੇ ਤੁਹਾਨੂੰ ਪੈਸੇ, ਜਿਹਨੂੰ ਆਪਾਂ ਮੈਂ ਸਿੱਧਾ ਕਹਿ ਦਿੰਦੀ ਕਮਿਸ਼ਨ ਤੁਹਾਨੂੰ ਖਵਾਈ ਆ ਹਨਾ।
ਜੀ
ਇਕੱਲੀ ਮੈਂ ਨਹੀਂ ਖਵਾਈ, ਬਹੁਤ ਫੀਮੇਲ ਆਰਟਿਸਟਾਂ ਨੇ ਖਵਾਈ ਹੈ, ਇਹ ਨਹੀਂ ਕਿ ਮੈਂ ਕਹਿੰਦੀ ਕਿ ਮੈਂ ਖਵਾਈ ਆ।
ਜੀ
ਮਤਲਬ ਕਿੰਨੀਆਂ ਕੁੜੀਆਂ ਜੇ ਫੀਮੇਲ ਆਰਟਿਸਟ ਕੰਮ ਕਰਦੇ ਨੇ ਤੇ ਤਾਂ ਹੀ ਤੁਹਾਡੇ ਜਿਹੜੇ ਕੰਮ ਚੱਲਦੇ ਨੇ। ਤੇ ਤੁਹਾਨੂੰ ਇਹੀ ਡਰ ਆ ਕਿ ਸਾਡਾ ਕੰਮ ਬੰਦ ਹੋ ਜਾਊਗਾ, ਕਿਉਂਕਿ ਤੁਹਾਨੂੰ ਪਤਾ ਅਸੀਂ ਤਾਂ ਇਹਨਾਂ ਕੁੜੀਆਂ ਤੋਂ ਸਿਵਾਏ ਹੋਰ ਕੁਛ ਕਰ ਨਹੀਂ ਸਕਦੇ ਹਨਾ।
ਜੀ।
ਤੇ ਅਸੀਂ ਸਾਨੂੰ ਇਹ ਆਪਣੇ ਆਪ ਤੇ ਭਰੋਸਾ ਹੈ ਕਿ ਜੇ ਸਾਨੂੰ ਰੱਬ ਨੇ ਮੂੰਹ ਦਿੱਤਾ ਹੋਇਆ ਆ ਤੇ ਸਾਨੂੰ ਰੋਟੀ ਵੀ ਮਿਲ ਜੂਗੀ, ਠੀਕ ਆ। ਬਾਕੀ ਕੰਮ ਰਹੀ ਬੰਦ ਹੋਣ ਦੀ ਕੰਮ, ਜੇ ਤੁਸੀਂ ਇਹ ਮੁੱਦਾ ਚੱਕ ਰਹੇ ਹੋ ਕਿ ਸਾਡਾ ਕੰਮ ਬੰਦ ਹੋ ਜਾਊਗਾ, ਦੇਖੋ ਜਦੋਂ ਕੁੜੀਆਂ ਦੇ ਗੋਲੀਆਂ ਵੱਜ ਜਾਂਦੀਆਂ, ਕੁੜੀਆਂ ਦੇ ਨਾਲ ਛੇੜਾ ਛਾੜੀਆਂ ਹੋ ਜਾਂਦੀਆਂ, ਉਸ ਤੋਂ ਬਾਅਦ ਵੀ ਤੁਹਾਡੇ ਜਿਹੜੇ ਕੰਮ ਬੰਦ ਨਹੀਂ ਹੁੰਦੇ, ਡਾਂਸ ਚੱਲਦਾ ਹੀ ਰਹਿੰਦਾ ਆ।
ਸਿਮਰ, ਮੈਂ ਇੱਕ ਗੱਲ ਜ਼ਰੂਰ ਪੁੱਛਣੀ ਚਾਹਾਂਗੀ, ਤੁਸੀਂ ਇਸ ਫੀਲਡ ਦੇ ਵਿੱਚ ਕਿਵੇਂ ਆਉਂਦੇ ਹੋ? ਤੁਸੀਂ ਕਿਵੇਂ ਪੈਂਦੇ ਹੋ ਇਸ ਲਾਈਨ ਦੇ ਵਿੱਚ?
ਇਸ ਲਾਈਨ ਦੀ ਨਾ ਬਹੁਤ ਕੀ ਕਹਿੰਦੇ ਆ ਲੰਬੀ ਕਹਾਣੀ ਜੀ ਆ। ਐਕਚੁਅਲੀ ਇਸ ਲਾਈਨ ਦੇ ਵਿੱਚ ਮੈਂ ਕਦੀ ਸੋਚਿਆ ਵੀ ਨਹੀਂ ਸੀ ਕਿ ਮੈਂ ਕਦੀ ਮਤਲਬ ਪਰਫਾਰਮਰਸ ਆਰਟਿਸਟ ਬਣੂੰਗੀ ਕਦੀ ਹਨਾ, ਕਿਉਂਕਿ ਡਾਂਸ ਡੂੰਸ ਦਾ ਤਾਂ ਮੈਨੂੰ ਜਮਾਂ ਹੀ ਸ਼ੌਂਕ ਨਹੀਂ ਸੀਗਾ ਤੇ ਮੇਕਅਪ ਮੂਕਅਪ ਦਾ ਵੀ ਮੈਨੂੰ ਇੰਨਾ ਸ਼ੌਂਕ ਨਹੀਂ ਸੀਗਾ। ਹਾਂ, ਮੇਰੀ ਭੈਣ ਨੂੰ ਥੋੜ੍ਹਾ ਬਹੁਤਾ ਹੁੰਦਾ ਸੀ। ਤੇ ਇਹ ਜਦੋਂ ਹੋਸਟਲ ਦੇ ਵਿੱਚ ਸੀਗੀ, ਇਹਨੇ ਆਪਾਂ ਹੋਸਟਲ 'ਚ ਪੜ੍ਹਦੀਆਂ ਸੀਗੀਆਂ ਤੇ ਭੂਆ ਨੇ ਪਾਲਿਆ ਵੀ ਸਾਨੂੰ, ਉਸ ਤੋਂ ਬਾਅਦ ਸਾਨੂੰ ਹੋਸਟਲ 'ਚ ਛੱਡ ਦਿੱਤਾ ਗਿਆ।
ਭੂਆ ਨੇ ਪਾਲਿਆ?
ਹਾਂਜੀ, ਮੈਨੂੰ ਮੇਰੀ ਭੂਆ ਨੇ ਪਾਲਿਆ, ਜਿਹੜੇ ਨੀਚੇ ਬੈਠੇ ਸੀ ਨਾ ਹੁਣ, ਉਹਨਾਂ ਨੇ ਮੈਨੂੰ ਪਾਲਿਆ ਭੂਆ ਨੇ।
ਤੇ ਮੇਰੀ ਜਿਹੜੀ ਭੈਣ ਆ ਉਹਨੂੰ ਪਾਲਿਆ ਵਾ ਮੇਰੀ ਦਾਦੀ ਨੇ ਤੇ ਵੱਡੀ ਭੂਆ ਨੇ ਮਿਲ ਕੇ ਪਾਲਿਆ।
ਮਦਰ ਫਾਦਰ?
ਮਦਰ ਫਾਦਰ ਉਹਨਾਂ ਦੀ ਇੱਕ ਅਲੱਗ ਸੈਪਰੇਟ ਫੈਮਿਲੀ ਬਣ ਗਈ ਸੀ, ਕਿਉਂਕਿ ਮੇਰੇ ਛੋਟੇ ਹੁੰਦਿਆਂ ਮੰਮਾ ਦੀ ਡੈਥ ਹੋ ਗਈ ਸੀਗੀ ਤੇ ਉਹ ਮੇਰੇ ਪਾਪਾ ਦੀ ਵੀ ਏਜ ਘੱਟ ਸੀਗੀ ਤੇ ਇਸ ਕਰਕੇ ਭੂਆ ਉਹਨਾਂ ਨੇ ਵਿਆਹ ਉਹਨਾਂ ਦਾ ਕਰਤਾ ਹਨਾ, ਕਿ ਇਹ ਤਾਂ ਇਹ ਤਾਂ ਸਾਡੇ ਜੰਮਣ ਤੋਂ ਪਹਿਲਾਂ ਦੀਆਂ ਗੱਲਾਂ ਨੇ ਹਨਾ। ਤੇ ਆਪਾਂ ਉਹਨਾਂ ਨੂੰ ਫਿਰ ਵੀ ਮੇਰਾ ਰੋਸ ਕਾਫੀ ਟਾਈਮ ਤੱਕ ਡੈਡੀ ਨਾਲ ਰਿਹਾ ਸੀਗਾ, ਹਜੇ ਵੀ ਕਈ ਵਾਰ ਰਹਿ ਲੈਂਦਾ ਵਾ ਕਿ ਤੇਰੀ ਆਪਦੀ ਫੈਮਿਲੀ ਆ ਹਨਾ, ਇੱਦਾਂ ਉੱਦਾਂ ਕਰਕੇ। ਪਰ ਇਹ ਹੈ ਕਿ ਪਿਓ ਤਾਂ ਪਿਓ ਹੀ ਹੁੰਦਾ ਵਾ। ਅਕਸਰ ਆਪਾਂ ਦੁਨੀਆ 'ਤੇ ਆਏ ਆ ਹਨਾ, ਤੇ ਕਿਸੇ ਜੇ ਮਾਂ ਨਹੀਂ ਹੈਗੀ ਤਾਂ ਪਿਓ, ਪਰ ਮੈਂ ਪਿਓ ਤੋਂ ਜ਼ਿਆਦਾ ਵੀ ਮਾਂ ਨਾਲ ਪਿਆਰ ਕਰਦੀ ਹਾਂ, ਜਿਹੜੀ ਸ਼ਾਇਦ ਹੋ ਸਕਦਾ ਮੇਰੇ ਨਾਲ ਹੀ ਰਹਿੰਦੀ ਆ, ਉਹ ਜਿਹੜੀ ਮੈਨੂੰ ਤਾਕਤ ਦਿੰਦੀ ਹੈ ਚੀਜ਼ਾਂ ਲਈ।
ਭਾਵੇਂ ਮਾਂ ਨੂੰ ਕਦੇ ਵੇਖਿਆ ਨਹੀਂ, ਸ਼ਾਇਦ ਚਾਰ ਮਹੀਨੇ ਦੇ ਸੀਗੇ।
ਹਾਂਜੀ, ਚਾਰ ਪੰਜ ਮਹੀਨੇ ਦੇ। ਮੇਰੀ ਜਿਵੇਂ ਭੂਆ ਨਾ, ਤੁਸੀਂ ਬਾਕੀ ਗੱਲਾਂ ਉਹਨਾਂ ਨੂੰ ਪੁੱਛ ਲਿਓ ਕਿ ਚਾਰ ਪੰਜ ਮਹੀਨਿਆਂ ਦੀ ਸੀਗੀ ਮੈਂ, ਤੇ ਉਦੋਂ ਕੀ ਰਿਵਾਜ ਹੁੰਦਾ ਸੀਗਾ ਕਿ ਘੁੰਡ ਕੱਢ ਕੇ ਜਿਵੇਂ ਹੁੰਦਾ ਨਾ ਫੋਟੋਆਂ, ਵਿਆਹ ਵੀ ਘੁੰਡ ਕੱਢ ਕੇ ਕਰਦੇ ਹੁੰਦੇ ਸੀਗੇ। ਤੇ ਉਹ ਫਿਰ ਕੀ ਕਹਿੰਦੇ ਆ, ਮੈਨੂੰ ਕਿਸੇ ਨੇ ਦੱਸਿਆ ਕਿ ਉਹ ਫਲਾਣੇ ਚਾਚੇ ਦੇ ਘਰੇ ਉਹ ਫੋਟੋਆਂ ਪਈਆਂ ਹੋਈਆਂ ਨੇ, ਤੇ ਮੈਨੂੰ ਬੜੀ ਐਕਸਾਈਟਮੈਂਟ ਹੋਈ, ਕਿਉਂਕਿ ਮੇਰੀ ਦਾਦੀ ਨੇ ਮੇਰੇ ਮਾਂ ਦੀਆਂ, ਜਦੋਂ ਪਾਪਾ ਦਾ ਦੂਸਰਾ ਵਿਆਹ ਕਰਨਾ ਸੀ ਨਾ, ਤੇ ਨਾਲ ਹੀ ਕੀ ਉਦੋਂ ਦਫਨਾ ਦਿੰਦੇ ਹੁੰਦੇ ਸੀਗੇ, ਜਿਹੜੀਆਂ ਫੋਟੋਆਂ ਹੁੰਦੀਆਂ ਨਾ, ਨਾਲ ਹੀ ਦਫਨਾ ਦਿੰਦੇ ਹੁੰਦੇ ਸੀਗੇ। ਤੇ ਉਹ ਮੈਨੂੰ ਮੇਰੀ ਇਹ ਮੇਰੀ ਮੇਰੀ ਭੈਣ ਨੇ ਕਿਹਾ ਕਿ ਦਵਾਈਆਂ ਹੋਈਆਂ ਨੇ ਇੱਦਾਂ ਦਾ ਕਰਕੇ, ਤੇ ਮੈਂ ਕਿਹਾ ਅੱਛਾ ਕੋਈ ਨਹੀਂ। ਕਹਿੰਦੀ ਉਹ ਵਾਲੇ ਚਾਚੇ ਦੇ ਘਰੇ ਫੋਟੋਆਂ ਪਈਆਂ, ਉਹਨਾਂ ਦੇ ਵਿਆਹ ਦੀਆਂ ਹੈਗੀਆਂ ਇੱਦਾਂ ਇੱਦਾਂ ਕਰਕੇ। ਮੈਂ ਕਿਹਾ ਅੱਛਾ। ਉਹਦੇ ਵਿੱਚ ਵੀ ਮੇਰੀ ਮਾਂ ਨੇ ਇੰਨਾ ਵੱਡਾ ਘੁੰਡ ਕੱਢਿਆ ਹੋਇਆ ਵਾ, ਉਹਦੇ ਵਿੱਚ ਵੀ ਮੈਂ ਆਪਦੀ ਮਾਂ ਦਾ ਜਿਹੜਾ ਚਿਹਰਾ ਨਹੀਂ ਦੇਖਿਆ ਹੈਗਾ, ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਸ਼ਾਇਦ ਉਹ ਮੇਰੇ ਵਿੱਚ ਹੈਗੀ ਆ ਹਨਾ। ਤੇ ਬਾਕੀ ਮੈਂ ਇਸ ਘਰ, ਇਹ ਜਿਹੜਾ ਮੇਰਾ ਘਰ ਹੈਗਾ ਨਾ, ਮੈਂ ਨੰਬਰ ਪਲੇਟ ਤੇ ਵੀ ਜਗਜੀਤ ਕੌਰ ਲਿਖਾਉਣਾ ਆ, ਇਹ ਮੇਰੀ ਦਿਲੀ ਤਮੰਨਾ ਆ, ਮਾਂ ਦਾ ਨਾਮ ਲਿਖਵਾਉਣਾ ਆ।
ਮਾਂ ਦਾ ਨਾਮ ਲਿਖਵਾਉਣਾ।
ਬਾਕੀ ਫਾਦਰ, ਦੇਖੋ ਫਾਦਰ ਤਾਂ ਸਭ ਤੋਂ ਵੱਡੀ ਚੀਜ਼ ਹੁੰਦੇ ਨੇ ਜੋ ਵੀ ਹੈ ਨਾ, ਬਟ ਇੱਕ ਨਾ ਕਿਤੇ ਨਾ ਕਿਤੇ ਆ ਕੇ ਨਾ ਆਪਾਂ ਨੂੰ ਐਂ ਲੱਗਣ ਲੱਗ ਜਾਂਦਾ ਵਾ ਕਿ ਅਸੀਂ ਵੱਖਰੇ ਜਿਹੇ ਹੋ ਗਏ। ਲੇਕਿਨ ਮਾਂ ਪਿਓ ਨੇ ਕਦੀ ਨਾ ਸਟੈਪ ਮਦਰ ਨੇ ਕਦੀ ਪਿਆਰ 'ਚ ਕਮੀ ਛੱਡੀ ਆ, ਨਾ ਮੇਰੇ ਸਟੈਪ ਬ੍ਰਦਰ ਸਿਸਟਰ ਨੇ ਕਦੀ ਪਿਆਰ 'ਚ ਕਮੀ ਛੱਡੀ ਆ, ਨਾ ਮੇਰੇ ਪਿਓ ਨੇ ਕਦੀ ਪਿਆਰ 'ਚ ਕਮੀ ਛੱਡੀ ਆ। ਪਰ ਸਾਨੂੰ ਫੀਲ ਹੁੰਦੀ, ਕੁਛ ਇਮੋਸ਼ਨਸ ਅੰਦਰ ਹੀ ਹੁੰਦੇ ਨੇ ਜਿਹਨੂੰ ਆਪਾਂ ਕੀ ਕਹਿੰਦੇ ਨਾ ਕਿ ਕੋਈ ਟੈਨਸ਼ਨ ਨਹੀਂ ਹੈ, ਫਿਰ ਵੀ ਟੈਨਸ਼ਨ ਆ ਉਹ ਚੀਜ਼।
ਦੱਸ ਨਹੀਂ ਸਕਦੇ। ਤੇ ਫਿਰ ਕਿੱਦਾਂ ਲਾਈਨ ਦੇ ਵਿੱਚ ਆਉਂਦੇ ਹੋ? ਮਦਰ ਐਕਸਪਾਇਰ ਹੋ ਜਾਂਦੇ ਆ, ਫਾਦਰ ਦੀ ਸੈਕਿੰਡ ਮੈਰਿਜ ਹੋ ਜਾਂਦੀ ਹੈ।
ਅਸੀਂ ਹੋਸਟਲ 'ਚ ਪੜ੍ਹ ਰਹੀਆਂ ਸੀਗੀਆਂ, ਠੀਕ ਹੈ, ਤੇ ਉਹ ਮੈਂ ਭੈਣ ਤੋਂ ਪਰਮਿਸ਼ਨ ਲੈ ਕੇ ਸਟੋਰੀ ਦੱਸੂੰਗੀ, ਕਿਉਂਕਿ ਪਹਿਲਾਂ ਮੇਰੀ ਭੈਣ ਇਸ ਲਾਈਨ ਦੇ ਵਿੱਚ ਮੇਰੀ ਭੈਣ ਆਈ ਸੀਗੀ, ਤੇ ਅਗਰ ਉਹ ਆਪਦੀ life story share, life journey share ਕਰੂਗੀ, ਕਿਉਂਕਿ ਉਹਦੀ ਲਾਈਫ ਜਰਨੀ ਸਟਾਰਟ ਹੋਣ ਦੇ ਵਿੱਚ ਹੀ ਮੇਰੀ ਜਰਨੀ ਫਿਰ ਇਸ ਲਾਈਨ ਦੀ ਸਟਾਰਟ ਹੁੰਦੀ ਹੈ। ਪਹਿਲਾਂ ਉਹ ਇਸ ਲਾਈਨ ਦੇ ਵਿੱਚ ਆਈ ਸੀਗੀ, ਤੇ ਫਿਰ ਜਦੋਂ ਮੈਂ ਉਹਦਾ ਲਾਈਫ ਸਟਾਈਲ ਦੇਖਿਆ, ਮੈਂ ਕਿਹਾ ਵਾਹ, ਤੂੰ ਤਾਂ ਬੜੇ ਐਨ ਡੈਸ਼ਿੰਗ ਵੈਸ਼ਿੰਗ 'ਚ ਵੀ ਰਹਿੰਦੀ ਆ ਨਾ। ਤੇ ਮੈਨੂੰ ਕਹਿੰਦੀ ਕਿ ਇੱਦਾਂ ਇੱਦਾਂ ਕਰਕੇ ਨਾ ਕੰਮ ਆ ਇਹ ਉਹ ਨਾ। ਤੇ ਫਿਰ ਮੇਰੀ ਭੂਆ ਮੈਨੂੰ ਕਹਿੰਦੀ, ਮੇਰੇ ਡੈਡੀ ਨੂੰ ਕਹਿੰਦੀ, ਅਸੀਂ ਨਾ, ਮੈਨੂੰ ਸ਼ੁਰੂ ਤੋਂ ਹੀ ਚਾਅ ਹੁੰਦਾ ਸੀਗਾ, ਮੈਂ ਕਿਹਾ ਚੱਲ ਇਹਨੂੰ ਤਾਂ ਚਾਅ ਹੀ ਹੁੰਦਾ, ਇਹ ਤਾਂ ਸਕੂਲ ਦੇ ਬੈਗ ਦੇ ਵਿੱਚ ਵੀ ਕੀ ਕਹਿੰਦੇ ਆ ਪੌਂਡਸ ਕਰੀਮਾਂ, ਲਿਪ ਗਲੋਸਾਂ ਪਾ ਪਾ ਕੇ ਘੁੰਮਦੀ ਹੁੰਦੀ, ਛੋਟੇ ਹੁੰਦਿਆਂ ਵੀ ਨਾ ਚਾਅ ਹੁੰਦਾ ਸੀਗਾ। ਪਰ ਮੈਨੂੰ ਇਹ ਹੁੰਦਾ ਸੀਗਾ ਕਿ ਜਿਵੇਂ ਕ੍ਰਿਕਟ ਖੇਲ ਲਈ, ਮੁੰਡਿਆਂ ਵਾਂਗੂ ਹਰਕਤਾਂ ਕਰਨੀਆਂ ਹਨਾ, ਇਹ ਚੀਜ਼ਾਂ ਕਰਨੀਆਂ। ਤੇ ਜਦੋਂ ਹੋਸਟਲ 'ਚ ਰਹਿੰਦੇ ਸੀ ਅਸੀਂ, ਉਦੋਂ ਵੀ ਮੈਂ ਗੱਤਕਾ ਸਿੱਖਦੀ ਪਈ ਸੀਗੀ ਹਨਾ, ਤੇ ਇਹ ਆਪਣਾ ਉਹ ਹਾਰਮੋਨੀਅਮ, ਮਤਲਬ ਅਸੀਂ ਇਸ ਲਾਈਨ ਨੂੰ ਦੂਰ ਦੂਰ ਤੱਕ ਸਾਨੂੰ ਪਤਾ ਨਹੀਂ ਸੀਗਾ। ਆਹ ਮੇਰੀ ਭੈਣ ਦੀ ਚੁੰਨੀ ਐ ਹੁੰਦੀ ਸੀ ਜਦੋਂ ਕੀਰਤਨ ਕਰਦੇ ਸੀ, ਮੇਰੇ ਸਿਰ ਤੇ ਦਸਤਾਰ ਹੁੰਦੀ ਸੀ। ਆਹ ਦੇਖ ਲਓ ਤੁਸੀਂ, ਹੱਲੇ ਵੀ ਆਹ ਚੀਜ਼ ਹੋਣੀ ਆ, ਨਿਸ਼ਾਨ ਦਸਤਾਰ ਕਰਾਉਂਦੇ ਸੀਗੇ, ਪਰ ਅੰਮ੍ਰਿਤ ਨਹੀਂ ਸੀ ਹੱਲੇ ਉਹਨਾਂ ਨੇ ਛਕਾਇਆ ਕਿਉਂਕਿ ਹੱਲੇ ਅਸੀਂ ਛੋਟੇ ਸੀਗੇ। ਤੇ ਕਹਿੰਦੇ ਜਦੋਂ ਮੈਚੁਰ ਹੋ ਜਾਂਦੇ ਆ, ਜਦੋਂ ਪਲੱਸ ਟੂ ਤੋਂ ਬਾਅਦ ਅੰਮ੍ਰਿਤ ਛਕਾਉਂਦੇ ਸੀਗੇ।
ਜਿਵੇਂ ਤੁਹਾਡੀ ਭੈਣ ਨੇ ਕਿਹਾ ਕਿ ਮਜਬੂਰੀਆਂ ਸੀਗੀਆਂ, ਕਿ ਮਜਬੂਰੀਆਂ ਦੇ ਕਰਕੇ ਇਸ ਲਾਈਨ ਨੂੰ ਫੜਿਆ,
ਹਾਂ, ਮਜਬੂਰੀਆਂ ਸਾਡੇ ਪੇਰੈਂਟਸ ਵੱਲੋਂ ਨਹੀਂ ਸੀ ਮਜਬੂਰੀਆਂ, ਜਦੋਂ ਜਮ
ਤੁਹਾਡੀ ਸਿਸਟਰ ਵੱਲੋਂ ਕਿਹਾ ਗਿਆ,
ਅਹ ਮਜਬੂਰੀਆਂ ਨਹੀਂ ਸੀ ਯਾਰ, ਮਜਬੂਰੀਆਂ ਅਸੀਂ ਆਪ ਕ੍ਰੀਏਟ ਕੀਤੀਆਂ। ਅਸੀਂ ਪੁਖਰਾਜ ਕੰਪਨੀ ਦੇ ਵਿੱਚ ਮੇਰੀ ਭੈਣ ਚੰਗੀ ਭਲੀ ਕੰਮ ਕਰ ਰਹੀ ਸੀ, ਇਹ ਨਹੀਂ ਸੀ ਪਹਿਲਾਂ ਹੋਸਟਲ ਦੇ ਵਿੱਚ ਇਹ ਪੜ੍ਹਦੀ ਪੜ੍ਹਦੀ ਨਰਸਿੰਗ ਦਾ ਕੋਰਸ ਕਰਦੀ ਕਰਦੀ ਕਿਸੇ ਉਹਦੀ ਜਿਹੜੀ ਕਹਾਣੀ ਆ ਨਾ ਉਹ ਪਰਸਨਲ ਆ। ਉਸ ਤੋਂ ਬਾਅਦ ਇਹਨੇ ਮੈਨੂੰ ਇਸ ਲਾਈਨ 'ਚ ਲਿਆਂਦਾ ਸੀਗਾ, ਉਹਦੇ ਨਾਲ ਜੁੜੀ ਹੋਈ ਕਹਾਣੀ ਉਹ ਮੈਂ ਤੁਹਾਨੂੰ ਲੰਬੇ ਟਾਈਮ ਤੇ ਦੱਸੂਗੀ ਇਸ ਲਾਈਨ 'ਚ ਕਿਵੇਂ ਆਈ। ਉਹ ਵੀ ਬਹੁਤ ਕੀ ਕਹਿੰਦੇ ਆ, ਮਤਲਬ ਹੈਗੀ ਕੋਈ ਚੀਜ਼ ਇਸ ਲਾਈਨ ਦੇ ਵਿੱਚ ਆਉਣ ਨੂੰ ਕੰਮ ਕਰਨ ਵਾਲਾ ਸਾਡਾ ਕੋਈ ਇਰਾਦਾ ਨਹੀਂ ਸੀ।
ਅੱਛਾ, ਇਹ ਦੱਸੋ, ਜਿਹੜੀ ਕੰਡੀਸ਼ਨ ਹੁਣ ਆਈ ਆ, ਮਦਰ ਹੁੰਦੀ ਤਾਂ ਪਹਿਲੀ ਗੱਲ ਤਾਂ ਜੇ ਮਦਰ ਹੁੰਦੀ ਤੁਸੀਂ ਇਸ ਲਾਈਨ ਚ ਆਉਂਦੇ?
ਨਹੀਂ, ਕਿਉਂਕਿ ਮੇਰੇ ਨਾਨਕੇ ਨਿਹੰਗ ਸਿੰਘ ਨੇ, ਮੇਰੇ ਨਾਨਕੇ ਜਿਹੜੇ ਨੇ ਉਹ ਨਿਹੰਗ ਸਿੱਖ ਨੇ, ਉਹਨਾਂ ਦੀਆਂ ਮੇਰੇ ਮਾਮੇ ਜਿਹੜੇ ਨੇ ਦਸਤਾਰ ਕਰਦੇ ਨੇ, ਮੇਰੇ ਮਾਮੀਆਂ।
ਤੁਹਾਡੇ ਫਾਦਰ ਵੀ ਸਪੋਰਟ ਨਹੀਂ ਕਰਦੇ ਇਸ ਲਾਈਨ ਨੂੰ?
ਨਹੀਂ, ਨਹੀਂ ਕਰਦੇ, ਮੇਰੇ ਫਾਦਰ ਸਪੋਰਟ ਨਹੀਂ ਕਰਦੇ, ਲੇਕਿਨ ਆਪਦੀਆਂ ਬੇਟੀਆਂ ਦੇ ਜਿੱਦ ਦੇ ਅੱਗੇ ਝੁੱਕ ਜਾਂਦੇ ਨੇ ਤੇ ਫਿਰ ਉਹ ਚੀਜ਼ਾਂ ਸਾਹਮਣੇ ਦੇਖਦੇ ਨੇ।
ਨਹੀਂ ਕਰਦੇ।
ਫਿਰ ਅਸੀਂ ਆਪਣੇ ਫਾਦਰ ਨੂੰ ਵੀ ਗੱਲ ਕਹਿੰਦੇ ਕਿ ਦੇਖੋ ਅਸੀਂ ਸਹੀ ਕਰ ਰਹੇ ਹਾਂ ਡੈਡੀ, ਤੁਹਾਨੂੰ ਲੱਗ ਰਿਹਾ ਜਿਵੇਂ ਹੈ ਨਾ ਮੈਂ ਸਹੀ ਕਰ ਰਹੀ ਹਾਂ, ਮੇਰੀ ਭੈਣ ਤਾਂ ਖੈਰ ਨਹੀਂ ਕਰਦੀ ਕੰਮ, ਤੇ ਸਹੀ ਕਰ ਰਹੀ ਹਾਂ ਨਾ ਮੈਂ ਇੱਦਾਂ ਉੱਦਾਂ। ਤੇ ਇੱਕ ਚੀਜ਼ ਹੁੰਦੀ ਆ ਕਿ ਕਈ ਵਾਰ ਇੱਕ ਬੰਦੇ ਨੇ ਨਾ ਵੱਖ ਜਿਹਾ ਰਸਤਾ ਫੜਿਆ ਹੁੰਦਾ ਵਾ ਤੇ ਉਹਨੂੰ ਇਹ ਹੁੰਦਾ ਵਾ ਕਿ ਮੈਂ ਸੈਟਿਸਫੈਕਸ਼ਨ ਹੋਣੀ ਚਾਹੀਦੀ ਆ। ਆਪਾਂ ਕੰਮ ਕਿਹਦੇ ਵਾਸਤੇ ਕਰਦੇ ਆ? ਆਪਾਂ ਪੈਸੇ ਵਾਸਤੇ ਕੰਮ ਕਰਦੇ ਹਾਂ, ਰਾਈਟ ਨਾ? ਤੇ ਜੇ ਸਾਨੂੰ ਪੈਸਾ ਮਿਲ ਰਿਹਾ ਵਾ, ਅੱਛੀ ਅਮਾਊਂਟ ਮਿਲ ਰਹੀ ਹੈ ਸਾਨੂੰ ਹੈ ਨਾ, ਡਾਂਸ ਕਰਨ ਦੇ ਵਿੱਚ ਅੱਛੀ ਅਮਾਊਂਟ ਸਾਨੂੰ ਮਿਲੀ ਮਿਲ ਰਹੀ ਆ ਸਾਨੂੰ ਪਰਫੋਰਮਰ ਦੀ, ਤੇ ਐਜ਼ ਅ ਪਰਫੋਰਮਰ ਅਸੀਂ ਪਿਓਰਿਟੀ ਨਾਲ, ਤੁਸੀਂ ਜਸਨੂਰ ਜੱਸੀ ਦੀਆਂ ਵੀਡੀਓ ਦੇਖੀਆਂ ਹੋਣੀਆਂ ਵਾ, ਉਹ ਵੀ ਪਿਓਰਿਟੀ ਨਾਲ ਕੰਮ ਕਰਦੀ ਆ, ਆਪਾਂ ਵੀ ਪਿਓਰਿਟੀ ਨਾਲ ਕੰਮ ਕਰਦੇ ਹਾਂ ਹਨਾ। ਤੇ ਹਰ ਇੱਕ ਦਾ ਆਪਦਾ ਆਪਦਾ ਸਟਾਈਲ ਹੁੰਦਾ। ਆਪਾਂ
ਮਤਲਬ ਤੁਸੀਂ ਆਪਣਾ ਕੰਮ ਕਰਕੇ ਆਪਣੇ ਫਾਦਰ ਦਾ ਦਿਲ ਜਿੱਤ ਲਿਆ ਕਿਤੇ ਨਾ ਕਿਤੇ ਹੁਣ।
ਹਾਂਜੀ ਹਾਂਜੀ, ਤੇ ਉਹ ਵੀ ਜਿੱਤਿਆ ਨਹੀਂ, ਉਹ ਵੀ ਮੇਰੀ ਭੂਆ ਹੁਣਾਂ ਨੇ ਸਮਝਾਇਆ ਕਿ ਤੂੰ ਆਪਦੀ ਕੁੜੀ ਦੀਆਂ ਵੀਡੀਓ ਤਾਂ ਦੇਖ ਲੈ, ਉਹ ਤਾਂ ਵਿਚਾਰੀ ਇੱਥੋਂ ਤੱਕ ਬਾਹਾਂ ਪਾਉਂਦੀ ਹੈਗੀ ਆ, ਉਹ ਤਾਂ ਕੋਈ ਜਿਹੜਾ ਬਾਕੀ ਜਿਹੜੇ ਸਟੈਪ ਸਟੁੱਪ ਨੇ ਉਹ ਐਕਚੁਅਲ 'ਚ ਪਤਾ ਕੀ ਹੁੰਦਾ ਆ, ਫਿਰ ਲੋਕੀ ਜਿਹੜੇ ਇਹੀ ਪਾਰਟੀ ਵਾਲੇ ਨੇ ਨਾ, ਜਿਹੜੇ ਹੁਣ ਕਹਿੰਦੇ ਨੇ ਕਿ ਐਂ ਤਾਂ ਜੋ ਇਹੀ ਕਹਿੰਦੇ ਨੇ ਕਿ ਭਾਈ ਕੁੜੀ ਨੂੰ ਕੰਮ ਨਹੀਂ ਆਉਂਦਾ, ਸਿੰਪਲ ਗਿੱਧਾ ਪਾਊਗੀ ਨਾ ਕੁੜੀ ਤਾਂ ਇਹਨੂੰ ਕੰਮ ਨਹੀਂ ਆਉਂਦਾ, ਠੀਕ ਹੈ, ਥੋੜਾ ਬਹੁਤਾ
ਬੁੱਕ ਕਰਨ ਵਾਲਿਆਂ ਨੂੰ ਵੀ ਸ਼ਾਇਦ ਪਸੰਦ ਨਹੀਂ ਆਊਗਾ।
ਆਂਦਾ ਨਹੀਂ ਆ, ਕਿਉਂਕਿ ਲੇਡੀਜ਼ ਨੂੰ ਆਂਦਾ ਹੈ, ਇਹ ਚੀਜ਼ਾਂ ਪਸੰਦ ਆਉਂਦੀਆਂ। ਫਿਰ ਕੁਝ ਕਈ ਲੋਕ ਬਹੁਤ ਐਪਰੀਸ਼ੀਏਟ ਕਰਦੇ ਨੇ। ਮੈਂ ਤਕਰੀਬਨ ਕੋਸ਼ਿਸ਼ ਇਹੀ ਹੁੰਦੀ ਆ ਮੇਰੀ, ਉੱਥੇ ਵੀ ਤੁਸੀਂ ਦੇਖਿਆ ਮੈਂ ਬੱਚਿਆਂ ਨਾਲ ਗਿੱਧੇ ਪਾ ਰਹੀ ਹਾਂ, ਤੇ ਕੋਸ਼ਿਸ਼ ਮੇਰੀ ਇਹ ਹੁੰਦੀ ਆ ਕਿ ਪਹਿਲਾਂ ਇਦਾਂ ਹੀ ਨਿਬੜ ਜੇ। ਫਿਰ ਕਈ ਵਾਰ ਕੀ ਹੁੰਦਾ ਵਾ ਕਿ ਮੁੰਡੇ ਜਿਹੜੇ ਨੇ ਅੱਛਾ ਜਿਵੇਂ ਪਿਆਰ ਨਾਲ ਆਪਾਂ ਨਾਲ ਫਰੈਂਡਲੀ ਗੱਲ ਕਰਦੇ ਨੇ, ਫਿਰ ਆਪਾਂ ਉਹਨਾਂ ਦੇ ਨਾਲ ਥੋੜੀ ਬਹੁਤੀ ਮਸਤੀ ਮਾਰ ਲੈਂਦੇ, ਹਾਂਜੀ ਇੱਦਾਂ ਹਨਾ ਉਹ, ਪਰ ਉਹ ਲਿਮਿਟ 'ਚ ਇੱਕ ਹੁੰਦੀ ਆ ਨਾ, ਇੱਕ ਚੀਜ਼ ਹੁੰਦੀ ਆ, ਉਹ ਹੁੰਦੀ ਤੁਸੀਂ ਅਕਸਰ ਵੇਖਿਆ ਹੋਣਾ ਵਿਆਹਾਂ ਸ਼ਾਦੀਆਂ ਦੇ ਵਿੱਚ।
ਬਟ ਇਸ ਵਾਰ ਲਿਮਟ ਕ੍ਰਾਸ ਹੋ ਗਈ ਸੀ।
ਲਿਮਟ ਕ੍ਰੋਸ ਐਕਚੁਅਲੀ ਉਹਨੇ ਕਿਹਾ ਤੇਰੀ ਭੈਣ ਦੀ ਡੈਸ, ਤੇ ਮੈਂ ਕਿਹਾ ਤੇਰੀ ਭੈਣ ਦੀ ਹੈ ਨਹੀਂ ਆ। ਜਦੋਂ ਮੈਂ ਤੇਰੀ ਭੈਣ ਦੀ ਹੈ ਨਹੀਂ ਇਦਾਂ ਬੋਲਿਆ, ਨਾਲ ਹੀ ਡੀਜੇ ਬੰਦ ਹੋ ਗਿਆ। ਠੀਕ ਆ,
ਉਹਦੇ ਵੱਲੋਂ ਵੀ ਕਿਹਾ ਗਿਆ, ਅਲੀਸ਼ਾ ਦੇ ਵੱਲੋਂ ਵੀ ਇੰਨੀ ਗੱਲ ਕਹੀ ਗਈ ਆ ਕਿ ਸੀਸੀਟੀਵੀ ਕਢਵਾ ਲਓ, ਕਿਉਂਕਿ ਪਹਿਲਾਂ ਲੜਕੀ ਵੀ ਬੋਲਦੀ ਪਈ ਸੀ, ਉਹਨੇ ਮਾਈਕ ਦੇ ਵਿੱਚ ਬੋਲਿਆ ਹਨਾ, ਉਸ ਤੋਂ ਬਾਅਦ ਦੇ ਵਿੱਚ ਮੁੰਡਿਆਂ ਦੇ ਉੱਤੇ ਗਲਤੀ ਆ ਗਈ ਹਨਾ, ਐਫ ਆਈ ਆਰ ਦਰਜ ਆ ਜਿਹੜੀ ਕਿ ਮੁੰਡਿਆਂ ਤੇ ਹੋ ਗਈ, ਨਹੀਂ ਹੋਣੀ ਚਾਹੀਦੀ।
ਕਢਵਾਉਣੇ ਚਾਹੀਦੇ। ਠੀਕ ਹੈ ਜੀ, ਮੈਂ ਕਹਿੰਦੀ ਆ ਕਿ ਸੀਸੀਟੀਵੀ ਕਢਵਾਏ ਜਾਣ। ਮੈਂ ਖੁਦ ਰਿਕੁਐਸਟ ਕਰਦੀ ਹਾਂ ਕਿ ਸੀਸੀਟੀਵੀ ਕੈਮਰੇ ਕਢਵਾਏ ਜਾਣ, ਤੇ ਉਹਦੇ ਵਿੱਚ ਜਿਹੜਾ ਗਾਣਾ ਚੱਲਦਾ ਵਾ ਪਹਿਲਾਂ ਚੱਕ ਲੈਣਗੇ ਅਸੀਂ ਜੱਟਾਂ ਦੇ ਪੁੱਤ ਚੱਕ, ਉਹ ਗਾਣਾ ਮੈਨੂੰ ਹਲੇ ਤੱਕ ਰਿਮਾਈਂਡ ਘੁੰਮਦਾ ਪਿਆ ਆ, ਦਿਮਾਗ 'ਚ ਮੇਰੇ ਆ ਨਹੀਂ ਰਿਹਾ ਹੈਗਾ, ਤੇ ਉਹ ਮੈਂ ਕਹਿੰਦੀ ਕਢਵਾਵੇਂ, ਉਹ ਆਡੀਓ ਦੇ ਸਮੇਤ ਕਢਵਾਇਆ ਜਾਵੇ, ਕੱਲੀ ਐਕਸ਼ਨ ਨਹੀਂ, ਆਡੀਓ ਵੀ ਨਾਲ ਆਣੀ ਚਾਹੀਦੀ ਆ, ਤੇ ਫਿਰ ਕਢਵਾਓ।
ਹੂੰ
ਤੇ ਫਿਰ ਤੁਸੀਂ ਜੇ ਇੱਦਾਂ ਚਾਹੁੰਦੇ ਹੋ ਤਾਂ ਇੱਦਾਂ ਹੀ ਸਹੀ। ਬਾਕੀ ਮੈਂ ਇਹਨਾਂ ਨੂੰ ਸਾਫ਼ ਇੱਕ ਜਵਾਬ ਦੇਣਾ ਚਾਹੁੰਦੀ ਹਾਂ ਕਿ ਮੇਰਾ ਤੁਹਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਆ। ਮੈਂ ਇੱਕ ਸਮਝ ਲਓ ਕਿ ਮੈਂ ਇੱਕ ਆਪਦਾ WhatsApp status ਪਾਇਆ ਹੋਇਆ ਵਾ, ਤੇ ਉਹ ਜਿਹਦੇ ਤੇ ਪਾਇਆ ਹੋਇਆ ਵਾ ਉਹਦੇ ਵਾਸਤੇ ਪਾਇਆ ਹੋਇਆ ਆ, ਬਾਕੀ ਆਪਣੇ ਉੱਤੇ ਨਾ ਲਓ।
ਸਿਮਰ ਸੰਧੂ ਵੈਸੇ ਤਾਂ ਬਹੁਤ ਸਟਰੋਂਗ ਆ, ਕਿਹੜੀ ਚੀਜ਼ ਆ ਜਿਹੜੀ ਸਿਮਰ ਸੰਧੂ ਨੂੰ ਬਾਰ-ਬਾਰ ਰਵਾ ਰਹੀ ਆ, ਬਾਰ-ਬਾਰ ਅੱਖਾਂ ਭਰ ਆ ਰਹੀਆਂ ਨੇ?
ਉਹ ਯਾਰ ਬਹੁਤ ਹੁਣ ਰੋ ਰੋ ਕੇ ਨਾ ਹੁਣ ਥੱਕ ਗਏ, ਅੱਖਾਂ ਆਂਸੂ ਆਉਂਦੇ ਇੱਥੇ ਕਿ ਰਹਿ ਜਾਂਦੇ ਆ ਕਿ ਬਸ ਉਹ ਵਾਪਸ ਜਾ ਕੇ ਇੱਥੇ ਇੱਕ ਭਰਵਾਂ ਜਿਹਾ ਇੱਕ ਦਿਲ ਹੋ ਜਾਂਦਾ ਨਾ, ਉਹ ਹੋ ਜਾਂਦਾ। ਫਿਰ ਉਹ ਗੱਲਾਂ ਦਾ ਰਾਹੀ ਨਿਕਲਦੀ ਆ ਭੜਾਸ ਜਿਹੜੀ ਹੁੰਦੀ ਆ, ਵੀ ਜੋ ਆਪਣੇ ਅੰਦਰ ਭਾਵ ਹੁੰਦੇ, ਕਈ ਰੋ ਕੇ ਭਾਵ ਆਪਣੇ ਕੱਢ ਲੈਂਦੇ ਨੇ, ਤੇ ਕਈ ਜੋ ਕਹਿਣਾ ਚਾਹੁੰਦੇ ਨੇ ਉਹ ਕਹਿ ਦਿੰਦੇ ਨੇ, ਤੇ ਉਹਦੇ ਵਿੱਚ ਕਈ ਗੱਲਾਂ ਹੁੰਦੀਆਂ ਸੱਚੀਆਂ ਹੁੰਦੀਆਂ ਤੇ ਜਿਹੜੀਆਂ ਲੋਕਾਂ ਨੂੰ ਚੰਗੀਆਂ ਨਹੀਂ ਲੱਗਦੀਆਂ ਹਨਾ। ਤੇ ਬਸ ਇਹੀ ਆ ਕਿ ਬਾਕੀ ਬਾਕੀ ਕੀ ਕਹਿਣਾ ਹੈ ਮੈਂ।
ਹੁਣ ਜਿਵੇਂ ਤੁਹਾਡੀ ਭੂਆ ਨੇ ਵੀ ਕਹਿਤਾ, ਤੁਹਾਡੀ ਸਿਸਟਰ ਨੇ ਵੀ ਕਹਿਤਾ ਕਿ ਜੇਕਰ ਉਹ ਆ ਕੇ ਮਾਫੀ ਮੰਗ ਲੈਂਦੇ ਨੇ ਤਾਂ ਸ਼ਾਇਦ ਸਿਮਰ ਦਾ ਦਿਲ ਪਿਘਲ ਜਾਵੇ ਤੇ ਸਿਮਰ ਮਾਫ ਕਰ ਦੇਵੇ।
ਬਿਲਕੁਲ, ਉਹ ਜੇ ਚਾਹਵੇ ਕਿ ਮੈਨੂੰ ਖਰੀਦ, ਉਹ ਬਾਹਰੋਂ ਬਾਹਰ ਕੋਸ਼ਿਸ਼ ਕਰ ਰਿਹਾ ਵਾ ਮੈਨੂੰ ਦਬਾਉਣ ਦੀ। ਜੇ ਉਹ ਚਾਹੁੰਦਾ ਹੈ ਕਿ ਮੈਂ ਰਿਸ਼ਵਤ ਸਿਮਰਨ ਲੈ ਲਵੇ, ਪੈਸੇ ਲੈ ਲਵੇ ਤੇ ਇਹ ਕੇਸ ਕਲੋਜ਼ ਹੋ ਜਾਵੇ, ਨਹੀਂ। ਜੇ ਮੈਨੂੰ ਦਇਆ ਆ ਜਾਂਦੀ ਆ, ਉਹ ਵੀ ਕੋਰਟ 'ਚ ਜੇ ਮੈਨੂੰ ਦਇਆ ਆ ਜਾਂਦੀ ਹੈ ਜਾਂ ਕੁਛ ਵੀ ਡਿਸੀਜਨ ਹੋ, ਮੈਂ ਆਪਣਾ ਡਿਸੀਜਨ ਵਾਪਸ ਲੈ ਸਕਦੀ ਹਾਂ, ਪਰ ਡਰਾ ਧਮਕਾ ਕੇ ਤੁਸੀਂ ਇਹ ਚੀਜ਼ ਮੇਰੇ ਤੋਂ ਨਹੀਂ ਕਰਵਾ ਸਕਦੇ, ਠੀਕ ਆ। ਤੇ ਜਦੋਂ ਤੁਸੀਂ ਆਪਣਾ ਤੁਸੀਂ ਜਦੋਂ ਤੁਸੀਂ ਮੇਰੇ ਤੋਂ ਮਾਫੀ ਮੰਗਣੀ ਆ, ਠੀਕ ਆ, ਤੇ ਉਦੋਂ ਤੁਸੀਂ ਪੂਰੇ ਮੀਡੀਆ ਦੇ ਸਾਹਮਣੇ ਮਾਫੀ ਮੰਗਣੀ ਆ ਕਿ ਹਾਂਜੀ ਜੀ ਮੈਂ ਗਲਾਸ ਮਾਰਿਆ ਸੀ, ਮੈਂ ਗਾਲ ਕੱਢੀ ਸੀ, ਤੇ ਚਲੋ ਮੈਂ ਵੀ ਫਿਰ ਤੁਹਾਨੂੰ ਕਹਿ ਦਾਂਗੀ ਕਿ ਕਿ ਮੈਂ ਵੀ ਮਾਫੀ ਮੰਗਦੀ ਹਾਂ ਕਿਉਂਕਿ ਮੈਂ ਵੀ ਤੁਹਾਨੂੰ ਗਾਲਾਂ ਕੱਢੀਆਂ। ਲੇਕਿਨ ਪਹਿਲਾਂ ਤੁਸੀਂ ਇਹ ਚੀਜ਼ ਜ਼ਰੂਰ ਧਿਆਨ 'ਚ ਰੱਖਿਓ ਕਿ ਤੁਸੀਂ ਬਾਹਰੋਂ ਬਾਹਰ ਇਹ ਮਾਮਲਾ ਦਬਾਉਣ ਦੀ ਕੋਸ਼ਿਸ਼ ਨਾ ਕਰਿਓ। ਜਿੰਨਾ ਤੱਕ ਇਹ ਮੁੰਡਾ ਜਿਹੜਾ ਵਾ, ਜਿਹਨੇ ਗਲਾਸ ਮਾਰਿਆ ਵਾ, ਇਹ ਦੁਨੀਆ ਦੇ ਸਾਹਮਣੇ ਨਹੀਂ ਆਂਦਾ ਆਪਣਾ ਫੇਸ ਲੈ ਕੇ, ਓਨਾ ਤੱਕ ਇਹ ਮਾਮਲਾ ਇਵੇਂ ਚੱਲਦਾ ਰਹੂਗਾ।
ਸੋ ਸਿਮਰ ਸੰਧੂ ਨਾਲ ਗੱਲਬਾਤ ਹੋਈ ਹੈ ਤਾਂ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਬਾਹਰੋਂ ਡਰਾ ਧਮਕਾ ਕੇ ਅਗਰ ਮੈਨੂੰ ਝੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਮੈਂ ਝੁਕਾਂਗੀ ਨਹੀਂ। ਮੈਂ ਇਸੇ ਤਰੀਕੇ ਦੇ ਨਾਲ ਜੇਕਰ ਉਹ ਨੀਵੇਂ ਹੋ ਕੇ ਆਉਂਦੇ ਨੇ, ਮਾਫੀ ਮੰਗਦੇ ਨੇ, ਤਾਂ ਮੈਂ ਮਾਫ ਵੀ ਜ਼ਰੂਰ ਕਰ ਦੇਵਾਂਗੀ ਤੇ ਨਾਲ ਹੀ ਮਾਫੀ ਵੀ ਮੰਗਾਂਗੀ ਜੋ ਮੈਂ ਗਾਲਾਂ ਉਹਨਾਂ ਨੂੰ ਕੱਢੀਆਂ ਨੇ।